ਸਮੂਹ ਸਿੰਘਾਂ ਨੂੰ ਯਾਦ ਕਰਨ ਦੇ ਲਈ ਅਸੀਂ ਇੱਥੇ ਸਾਰੇ ਇਕੱਤਰ ਹੋਏ ਹਾਂ। ਜਿਨ੍ਹਾਂ ਸ਼ਹੀਦਾਂ ਦੇ ਵਿੱਚੋਂ ਇੱਕ ਸ਼ਹੀਦ ਤੁਹਾਡੇ ਪਿੰਡ ਦੇ ਭਾਈ ਅਮਰੀਕ ਸਿੰਘ ਜੀ ਹਜ਼ੂਰੀ ਰਾਗੀ ਵੀ ਨੇ। ਸੋ ਜਿੱਥੇ ਸੰਤ ਜਰਨੈਲ ਸਿੰਘ ਹੁਣਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਆ, ਭਾਈ ਅਮਰੀਕ ਸਿੰਘ ਹੁਣਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਆ, ਤੇ ਉੱਥੇ ਜਦੋਂ ਬਾਕੀ ਸ਼ਹੀਦ ਸਿੰਘਾਂ ਦਾ ਜ਼ਿਕਰ ਕੀਤਾ ਜਾਂਦਾ ਤੇ ਉਹਨਾਂ ਦੇ ਵਿੱਚ ਸੁਭਾਵਿਕ ਹੀ ਇਸ ਸ਼ਹੀਦ ਸਿੰਘ ਦਾ ਜ਼ਿਕਰ ਨਾਲ ਦੀ ਨਾਲ ਹੁੰਦਾ ਆ। ਘੱਲੂਘਾਰੇ ਬਾਰੇ ਤਿੰਨ ਤਰ੍ਹਾਂ ਦੀ ਸੋਚ ਪ੍ਰਗਟ ਹੁੰਦੀ ਆ ਬਾਹਰ। ਜਿਹੜਾ ਹਮਲਾ ਸਾਡੇ ਤੇ ਹੋਇਆ, ਇਹਦੇ ਬਾਰੇ ਤਿੰਨ ਤਰ੍ਹਾਂ ਦੀ ਸੋਚ ਸਮਾਜ ਦੇ ਵਿੱਚ ਭਾਰੂ ਹੋਈ। ਉਹਨਾਂ ਤਿੰਨਾਂ ਦੇ ਬਾਰੇ ਮੈਂ ਪੰਜ ਪੰਜ ਮਿੰਟ ਲਾ ਕੇ ਤੁਹਾਡੇ ਨਾਲ ਤੇ ਆਪਣਾ ਪੱਖ ਰੱਖਣਾ ਚਾਹੁੰਦਾ, ਜਿੰਨੀ ਕੁ ਸੋਝੀ ਗੁਰੂ ਮਹਾਰਾਜ ਨੇ ਬਖਸ਼ੀ ਆ। ਸੋ ਗੁਰੂ ਮਹਾਰਾਜ ਮਿਹਰ ਕਰਨ, ਜਿੰਨਾ ਕੁ ਵੀ ਇਸ ਜ਼ੁਬਾਨ ਤੋਂ ਬੁਲਾਉਣ, ਆਪਣੀ ਗੁਰਮਤਿ ਦੇ ਅਨੁਸਾਰ ਹੀ ਬੁਲਾਉਣ। ਸੋ ਜੇ ਕੁਝ ਗਲਤ ਬੋਲਿਆ ਜਾਵੇ, ਉਹਦੇ ਲਈ ਪਹਿਲਾਂ ਮੈਂ ਗੁਰੂ ਮਹਾਰਾਜ ਤੋਂ ਤੇ ਸੰਗਤ ਤੋਂ ਮਾਫੀ ਮੰਗਦਾ। ਤਿੰਨ ਤਰ੍ਹਾਂ ਦੀ ਸੋਚ ਇਸ ਹਮਲੇ ਤੋਂ ਬਾਅਦ ਨਿਕਲੀ। ਪਹਿਲੀ ਸੋਚ ਇਹ ਨਿਕਲੀ ਕਿ ਜਿਹੜਾ ਇਹ ਹਮਲਾ ਹੋਇਆ ਆ, ਇਹ ਠੀਕ ਹੋਇਆ। ਕੁਝ ਹੱਦ ਤੱਕ ਇਦਾਂ ਦੇ ਲੋਕ ਵੀ ਸੀਗੇ ਜਾਂ ਅੱਜ ਵੀ ਹੈਗੇ ਆ ਜਿਹੜੇ ਇਹ ਕਹਿੰਦੇ ਕਿ ਇਹ ਹਮਲਾ ਠੀਕ ਹੋਇਆ, ਇਦਾਂ ਹੀ ਹੋਣਾ ਚਾਹੀਦਾ ਸੀ, ਉੱਥੇ ਅੱਤਵਾਦੀ ਵੜ ਗਏ ਸੀ, ਅਸੀਂ ਉਹਨਾਂ ਨੂੰ ਬਾਹਰ ਕੱਢਣਾ ਸੀ ਤੇ ਇਸ ਕਰਕੇ ਸਾਨੂੰ ਇਹ ਹਮਲਾ ਕਰਨਾ ਪਿਆ, ਤੇ ਉਹ ਇਸ ਹਮਲੇ ਨੂੰ ਜਾਇਜ਼ ਠਹਿਰਾਉਂਦੇ ਨੇ। ਦੂਸਰੀ ਤਰ੍ਹਾਂ ਦੀ ਸੋਚ ਉਹ ਨਿਕਲੀ ਜਿਹੜੀ ਕਹਿੰਦੀ ਵੀ ਹਮਲਾ ਬਿਲਕੁਲ ਗਲਤ ਹੋਇਆ, ਵੀ ਉੱਥੇ ਕੋਈ ਅੱਤਵਾਦੀ ਨਹੀਂ, ਭਾਰਤ ਸਰਕਾਰ ਨੇ ਉੱਥੇ ਹਮਲਾ ਕਰਕੇ ਸਾਡੇ ਤੇ ਜ਼ਿਆਦਤੀ ਕੀਤੀ। ਇੱਕ ਤੀਸਰੀ ਤਰ੍ਹਾਂ ਦੀ ਸੋਚ ਵੀ ਆ, ਉਹ ਇਹ ਕਹਿੰਦੇ ਕਿ ਹਮਲਾ ਤੇ ਗਲਤ ਹੋਇਆ, ਹਮਲਾ ਨਹੀਂ ਹੋਣਾ ਚਾਹੀਦਾ, ਪਰ ਨਾਲ ਦੀ ਨਾਲ ਇੱਕ ਗੱਲ ਜੋੜ ਦਿੰਦੇ ਕਿ ਸੰਤ ਜਰਨੈਲ ਸਿੰਘ ਨੂੰ ਵੀ ਅਕਾਲ ਤਖਤ ਤੇ ਨਹੀਂ ਜਾਣਾ ਚਾਹੀਦਾ। ਇਹ ਤਿੰਨ ਤਰ੍ਹਾਂ ਦੀ ਸੋਚ ਹੈ ਸਮਾਜ ਦੇ ਵਿੱਚ। ਫਿਰ ਦੁਬਾਰਾ ਮੈਂ ਰਿਪੀਟ ਕਰਦਾ, ਪਹਿਲੀ ਉਹ ਜਿਹੜੇ ਕਹਿੰਦੇ ਵੀ ਠੀਕ ਹੋਇਆ ਹਮਲਾ, ਦੂਜੀ ਉਹ ਜਿਹੜੇ ਕਹਿੰਦੇ ਬਿਲਕੁਲ ਗਲਤ ਹੋਇਆ, ਤੀਜੀ ਉਹ ਜਿਹੜੇ ਕਹਿੰਦੇ ਹਮਲਾ ਗਲਤ ਹੋਇਆ ਪਰ ਸੰਤ ਜਰਨੈਲ ਸਿੰਘ ਗਲਤ ਹੀ, ਉਹ ਉੱਥੇ ਗਏ ਇਸ ਕਰਕੇ ਹਮਲਾ ਆਇਆ। ਇਹ ਤਿੰਨ ਤਰ੍ਹਾਂ ਦੀ ਸੋਚ। ਇਹਨਾਂ ਤਿੰਨਾਂ ਦੇ ਕਾਰਨ ਕੀ ਆ ਸੋਚਦੇ, ਕਿਉਂ ਬੰਦਾ ਇਸ ਤਰੀਕੇ ਨਾਲ ਤਿੰਨਾਂ ਨਾਲ ਸੋਚਦਾ? ਸਿੱਖ ਦੀ ਸੋਚ ਕੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲਿਆਂ ਦੀ ਸੋਚ ਕੀ ਆ, ਉਹ ਅੱਗੇ ਆਏਗੀ। ਜਿਹੜੀ ਪਹਿਲੀ ਸੋਚ ਦੇ ਮਾਲਕ ਨੇ, ਜਿਹੜੇ ਕਹਿੰਦੇ ਨੇ ਕਿ ਹਮਲਾ ਠੀਕ ਹੋਇਆ, ਉਹ ਕਿਉਂ ਕਹਿੰਦੇ ਨੇ? ਉਹ ਇਸ ਪੱਖ ਤੋਂ ਸੋਚਦੇ ਆ ਵੀ ਅਕਾਲ ਤਖਤ ਸਾਹਿਬ ਇੱਕ ਗੁਰਦੁਆਰਾ ਹੈ ਤੇ ਉੱਥੇ ਕੋਈ ਵੀ ਹਥਿਆਰ ਲੈ ਕੇ ਨਹੀਂ ਜਾ ਸਕਦਾ। ਜਿਹੜੇ ਸੋਚਦੇ, ਮੈਂ ਉਹਨਾਂ ਦੀ ਗੱਲ ਦੱਸ ਰਿਹਾ, ਨਾ ਸੋਚਿਆ ਵੀ ਮੈਂ ਇਦਾਂ ਕਹਿ ਰਿਹਾ। ਕਈ ਵਾਰੀ ਵਿੱਚੋਂ ਇੰਨੀ ਕੁ ਗੱਲ ਵੀ ਕੱਟ ਲੈਂਦੇ ਹੁੰਦੇ ਵੀ ਆਹ ਵੇਖੋ ਜੀ ਫਲਾਣੇ ਥਾਂ ਤੇ ਇਹਨੇ ਆਹ ਕਹਿ ਤਾ ਜੀ ਵੀ ਉੱਥੇ ਹਥਿਆਰ ਲੈ ਕੇ ਨਹੀਂ ਜਾਣਾ ਚਾਹੀਦਾ। ਇੰਨੀ ਕੁ ਕੋਈ ਐਵੇਂ ਪੰਜ ਸਕਿੰਟ ਦੀ ਕਲਿੱਪ ਨਾ ਕੱਟ ਲੇ। ਸੋ ਉਹ ਕੀ ਕਹਿੰਦੇ ਨੇ ਪਹਿਲੇ ਵੀ ਸੰਤ ਜਰਨੈਲ ਸਿੰਘ ਨੇ ਜਿਹੜਾ ਇਹ ਮੋਰਚਾ ਲਾਇਆ, ਉਹਨੂੰ ਇਹ ਮੋਰਚਾ ਹੋਰ ਕਿਤੇ ਲਾਉਣਾ ਚਾਹੀਦਾ ਸੀ, ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਇਸ ਗੁਰਦੁਆਰੇ ਨੂੰ ਇੱਕ ਢਾਲ ਵਜੋਂ ਵਰਤਿਆ ਤੇ ਸੰਤ ਜਰਨੈਲ ਸਿੰਘ ਨੂੰ ਉੱਥੋਂ ਕੱਢਣ ਦੇ ਲਈ ਫਿਰ ਭਾਰਤੀ ਫੌਜ ਨੂੰ ਜੀ ਹਮਲਾ ਕਰਨਾ ਪਿਆ।
ਹੁਣ ਇੱਥੇ ਸਮੱਸਿਆ ਕਿੱਥੇ ਖੜੀ ਆ ਵੀ ਜਦੋਂ ਅਸੀਂ ਗੁਰਦੁਆਰੇ ਨੂੰ ਸਮਝਦੇ ਨਹੀਂ ਵੀ ਗੁਰਦੁਆਰਾ ਹੈ ਕੀ। ਕੀ ਗੁਰਦੁਆਰਾ ਸਿਰਫ ਇਸ ਗੱਲ ਦਾ ਕੇਂਦਰ ਆ ਕਿ ਬੰਦਾ ਆਵੇ, ਪਾਠ ਕਰੇ, ਮੱਥਾ ਟੇਕੇ, ਆਪਣੀ ਸੁਖਣਾ ਸੁੱਖੇ, ਅਰਦਾਸ ਕਰੇ, ਲੰਗਰ ਛਕੇ ਤੇ ਘਰ ਨੂੰ ਚਲ ਜੇ? ਜੇ ਗੁਰਦੁਆਰਾ ਅਸੀਂ ਇੰਨਾ ਕੀ ਮੰਨਦੇ ਆ ਤੇ ਫਿਰ ਉਹਨਾਂ ਬੰਦਿਆਂ ਦੀ ਸੋਚ ਤੁਹਾਨੂੰ ਠੀਕ ਲੱਗੇਗੀ, ਕਿਉਂਕਿ ਫਿਰ ਉਹਦੇ ਵਿੱਚ ਉਹ ਚੀਜ਼ ਬਾਹਰ ਆ ਵੀ ਸੰਤ ਜਰਨੈਲ ਸਿੰਘ ਉੱਥੇ ਹਥਿਆਰ ਲੈ ਕੇ ਕਿਉਂ ਆਏ। ਹੁਣ ਜੇ ਬੰਦਾ ਸਿਰਫ ਇੱਥੇ ਅੜਿਆ ਆ ਵੀ ਸਾਡਾ ਗੁਰਦੁਆਰਾ ਸਾਹਿਬਾਨ, ਸਾਡੇ ਗੁਰੂ ਘਰ ਜਿਹੜੇ ਨੇ ਉਹ ਇਸ ਕਰਕੇ ਬਣੇ ਨੇ ਵੀ ਜਿਵੇਂ ਮੰਦਰਾਂ 'ਚ ਟੱਲ ਖੜਕਦੇ ਨੇ, ਅਸੀਂ ਇੱਥੇ ਜੈਕਾਰਾ ਛੱਡ ਲਈਏ ਬਸ ਉਹਦੇ ਬਰਾਬਰ ਤੇ, ਜਾਂ ਜਿਵੇਂ ਮਸਜਿਦਾਂ ਦੇ ਵਿੱਚੋਂ ਹਾਕ ਉੱਠਦੀ ਆ, ਉੱਥੋਂ ਨਮਾਜ਼ ਪੜ੍ਹੀ ਜਾਂਦੀ ਆ, ਅਸੀਂ ਵੀ ਇੱਥੋਂ ਨਿਤਨੇਮ ਪੜ੍ਹ ਲਈਏ, ਵੀ ਬਾਕੀ ਇੱਥੇ ਕੰਮ ਨਹੀਂ ਕਰਨਾ, ਤੇ ਇਹ ਗਲਤ ਆ ਸਾਡੀ ਡੈਫੀਨੇਸ਼ਨ। ਗੁਰਦੁਆਰਾ ਸਿਰਫ ਇਸ ਕੰਮ ਲਈ ਨਹੀਂ ਆ। ਗੁਰਦੁਆਰਾ ਸਾਹਿਬਾਨ ਦੇ ਵਿੱਚ ਇਹ ਸਾਰੇ ਕੰਮ ਹੋਣੇ ਚਾਹੀਦੇ ਨੇ। ਮਰਿਆਦਾ ਨਿਭਾਈ ਜਾਣੀ ਚਾਹੀਦੀ ਆ, ਨਿਤਨੇਮ ਦੀ ਮਰਿਆਦਾ ਨਿਭਾਈ ਜਾਣੀ ਚਾਹੀਦੀ ਆ, ਸੇਵਾ ਹੋਣੀ ਚਾਹੀਦੀ ਆ, ਅਰਦਾਸ ਗੁਰੂ ਮਹਾਰਾਜ ਦੇ ਅੱਗੇ ਆ ਕੇ ਹੋਣੀ ਚਾਹੀਦੀ ਆ, ਲੰਗਰ ਪ੍ਰਸ਼ਾਦੇ ਦੀ ਸੇਵਾ ਚੱਤੋ ਪੈਰ ਚੱਲਦੀ ਰਹਿਣੀ ਚਾਹੀਦੀ ਆ। ਪਰ ਗੁਰਦੁਆਰਾ ਇਹ ਤੋਂ ਅੱਗੇ ਵੀ ਜਾਂਦਾ। ਗੁਰਦੁਆਰਾ ਸਾਹਿਬਾਨ ਦੀ ਜਿਹੜੀ ਡੈਫੀਨੇਸ਼ਨ ਆ, ਉਹਦੇ ਵਿੱਚ ਇਹ ਵੀ ਆਉਂਦਾ ਆ ਕਿ ਲੋੜ ਪੈਣ ਤੇ ਗੁਰਦੁਆਰਾ ਇੱਕ ਕਿਲ੍ਹਾ ਵੀ ਆ। ਕਿਲ੍ਹਾ ਸ਼ਬਦ ਆਉਂਦਾ ਹੈ ਗੁਰਦੁਆਰੇ ਵਾਸਤੇ। ਜਿੱਥੇ ਆਉਂਦਾ ਕਿ ਧਰਮਸ਼ਾਲਾ ਵੀ ਆ, ਉੱਥੇ ਵੀ ਸ਼ਬਦ ਵਰਤਿਆ ਸਾਡੇ ਇਤਿਹਾਸਕਾਰਾਂ ਨੇ, ਸਾਡੇ ਜਿਹੜੇ ਪੁਰਾਣੇ ਜਿਨ੍ਹਾਂ ਨੇ ਸਾਨੂੰ ਚੰਗੀਆਂ ਲਿਖਤਾਂ ਦਿੱਤੀਆਂ, ਉਹਨਾਂ ਨੇ ਕਿਹਾ ਵੀ ਗੁਰਦੁਆਰਾ ਆਏ ਗਏ ਲਈ ਸ਼ਰਨ ਦਾ ਸਥਾਨ ਵੀ ਆ ਤੇ ਇਹ ਗੁਰਦੁਆਰਾ ਕਿਲ੍ਹਾ ਵੀ ਆ। ਹੁਣ ਕਿਲ੍ਹਾ ਸ਼ਬਦ ਕਾਹਦੇ ਲਈ ਵਰਤਿਆ ਗਿਆ? ਕਿਲ੍ਹਾ ਹੁੰਦਾ ਕੀ ਆ ਆਖਿਰਕਾਰ? ਕਿਲ੍ਹਾ ਜਿਹੜਾ ਆ ਉਹ ਰਾਜ ਪ੍ਰਬੰਧ ਲਈ ਬਣਾਇਆ ਜਾਂਦਾ। ਕਿਲ੍ਹੇ ਮੱਥੇ ਟੇਕਣ ਲਈ ਨਹੀਂ ਬਣਾਏ ਜਾਂਦੇ। ਜਿਹੜੇ ਕਿਲ੍ਹੇ ਨੇ ਉਹ ਕੱਲਾ ਭਗਤੀ ਕਰਨ ਨੂੰ ਨਹੀਂ ਬਣਾਏ ਜਾਂਦੇ। ਭਗਤੀ ਕਰਨ ਵਾਲੇ ਲੋਕ ਜਾਂ ਭੋਰੇ ਪੁੱਟ ਲੈਂਦੇ ਸੀ ਤੇ ਜਾਂ ਪਹਾੜਾਂ ਤੇ ਪਹਾੜਾਂ ਤੇ ਚੜ੍ਹ ਜਾਂਦੇ ਸੀ। ਪਰ ਗੁਰੂ ਮਹਾਰਾਜ ਨੇ ਉਸ ਭਗਤੀ ਨੂੰ ਰੜੇ ਮੈਦਾਨ ਕੀਤਾ, ਸਾਰਿਆਂ ਦੇ ਵਿੱਚ ਕੀਤਾ ਪ੍ਰਗਟ, ਤੇ ਉਹਦੇ ਨਾਲ ਨਾਲ ਸਾਨੂੰ ਕਿਲ੍ਹੇ ਬਖਸ਼ੇ ਨੇ। ਆਨੰਦਪੁਰ ਸਾਹਿਬ ਤੁਹਾਡੇ ਨੇੜੇ ਆ, ਆਨੰਦਪੁਰ ਸਾਹਿਬ ਤੁਸੀਂ ਵੇਖੋ ਕਿੰਨੇ ਕਿਲ੍ਹੇ ਨੇ। ਇੱਥੋਂ ਤੱਕ ਕਿ ਕੇਸਗੜ੍ਹ ਸਾਹਿਬ ਵੀ ਕਿਲ੍ਹਾ ਆ, ਲੋਹਗੜ੍ਹ ਸਾਹਿਬ ਕਿਲ੍ਹਾ ਆ। ਉਹ ਕਿਲ੍ਹੇ ਨੇ। ਕਿਲ੍ਹੇ ਕਾਹਦੇ ਲਈ ਬਣਦੇ ਨੇ? ਕਿਲ੍ਹੇ ਬਣਦੇ ਨੇ ਫੌਜਾਂ ਦੇ ਲਈ, ਤੇ ਨਿਹੰਗ ਸਿੰਘ ਫੌਜਾਂ ਅੱਜ ਵੀ ਉਹਨਾਂ ਕਿਲ੍ਹਿਆਂ ਦੇ ਉੱਤੇ ਪਹਿਰਾ ਦਿੰਦੀਆਂ ਨੇ, ਤੇ ਇਹ ਪਹਿਰੇ ਦਿੰਦੇ ਰਹਿਣੇ ਚਾਹੀਦਾ ਸਾਨੂੰ। ਪਰ ਜਿਹੜਾ ਬੰਦਾ ਸਿਰਫ ਗੁਰਦੁਆਰੇ ਨੂੰ ਇੱਕ ਆਸਥਾ ਦੇ ਕੇਂਦਰ ਤੱਕ ਸੀਮਤ ਰੱਖੇਗਾ, ਉਹਨੂੰ ਲੱਗੇਗਾ ਕਿ ਸੰਤ ਜਰਨੈਲ ਸਿੰਘ ਨੇ ਗਲਤ ਕੀਤਾ। ਪਰ ਜੇ ਤੁਸੀਂ ਗੁਰਮਤਿ ਅਨੁਸਾਰੀ ਵੇਖੋਗੇ, ਸਾਡੇ ਨਿਆਰੇਪਨ ਦੇ ਮੁਤਾਬਕ ਵੇਖੋਗੇ, ਗੁਰ ਸਿਧਾਂਤ ਦੇ ਮੁਤਾਬਕ ਵੇਖੋਗੇ, ਤੇ ਗੁਰਦੁਆਰਿਆਂ ਦੇ ਵਿੱਚ ਹਥਿਆਰ ਆਉਣਾ ਕੋਈ ਅਤਕਥਨੀ ਨਹੀਂ ਗੀ। ਹੋਰ ਤੇ ਹੋਰ ਛੱਡੋ, ਅਕਾਲ ਤਖਤ ਸਾਹਿਬ ਦੇ ਉੱਤੋਂ ਤੇ ਸਾਨੂੰ ਗੁਰੂ ਨੇ ਹੁਕਮ ਕੀਤਾ ਵੀ ਜਿੰਨੇ ਵੀ ਇੱਥੇ ਆਉਣਾ ਸ਼ਸਤਰਧਾਰੀ ਹੋ ਕੇ ਆਵੇ। ਪਰ ਜੇ ਤੁਸੀਂ ਇਸ ਗੁਰੂ ਘਰ ਵੀ ਵੇਖੋ, ਹਾਲਾਂਕਿ ਇਸ ਇਹ ਗੁਰੂ ਘਰ ਨੂੰ ਮੈਂ ਅਕਾਲ ਤਖਤ ਦੇ ਨਾਲ ਤੇ ਨਹੀਂ ਮਿਲਾਉਂਦਾ, ਪਰ ਇੱਥੇ ਵੀ ਜੇ ਪਿੰਡ ਦੀ ਸੰਗਤ ਆ ਤੇ ਉਹਨੇ ਅੱਗੇ ਕੁਝ ਸ਼ਸਤਰ ਰੱਖੇ ਨੇ।
ਆ ਸਾਹਮਣੇ ਪਏ ਨੇ, ਕੱਲੇ ਇੱਥੇ ਨਹੀਂ, ਕੋਈ ਪਿੰਡ 'ਚ ਚੱਲ ਜਾਓ ਤੁਸੀਂ, ਜਿੱਥੇ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏਗਾ ਅਸੀਂ ਕੋਈ ਨਾ ਕੋਈ ਸ਼ਸਤਰ ਗੁਰੂ ਮਹਾਰਾਜ ਦੇ ਅੱਗੇ ਰੱਖਦੇ ਹਾਂ। ਇੱਥੋਂ ਤੱਕ ਕਿ ਜਦੋਂ ਘਰੇ ਵੀ ਪ੍ਰਕਾਸ਼ ਕਰਦੇ ਹਾਂ ਤੇ ਅਸੀਂ ਇੱਕ ਸ੍ਰੀ ਸਾਹਿਬ, ਇੱਕ ਕਿਰਪਾਨ ਗੁਰੂ ਮਹਾਰਾਜ ਦੇ ਅੱਗੇ ਰੁਮਾਲੇ ਤੇ ਰੱਖ ਦਿੰਦੇ ਹਾਂ। ਉਹ ਕਾਹਦੇ ਲਈ ਰੱਖਦੇ ਹਾਂ? ਉਹ ਇਸ ਕਰਕੇ ਥੋੜ੍ਹੀ ਰੱਖੀ ਦੀ ਆ ਵੀ ਰੁਮਾਲਾ ਹਵਾ ਨਾ ਉੱਡੇ ਨਾ। ਜੇ ਤੇ ਹਵਾ ਨਾ ਉੱਡਣੇ ਬਚਾਉਣਾ ਤਾਂ ਕੁਝ ਹੋਰ ਵੀ ਰੱਖਿਆ ਜਾ ਸਕਦਾ ਹੈ। ਇੱਥੇ ਸ਼ਸਤਰ ਇਸ ਕਰਕੇ ਥੋੜ੍ਹੀ ਰੱਖਿਆ ਵੀ ਅਸੀਂ ਇਹਨਾਂ ਦਾ ਫੁੱਲ ਜਿਹਾ ਬਣਾ ਕੇ ਰੱਖਿਆ ਤੇ ਟੌਰ ਲੱਗਦੀ ਹੈ ਜਾਂ ਸੋਹਣਾ ਲੱਗਦਾ ਹੈ। ਨਹੀਂ, ਇਹ ਇਸ ਕਰਕੇ ਰੱਖੇ ਆ ਕਿ ਸਾਨੂੰ ਗੁਰੂ ਮਹਾਰਾਜ ਨੇ ਸਿਧਾਂਤ ਦਿੱਤਾ ਕਿ ਜਿੱਥੇ ਸ਼ਬਦ ਦੇ ਪੁਜਾਰੀ ਬਣੇ ਹੋ ਉੱਥੇ ਨਾਲ ਦੀ ਨਾਲ ਸਹਾਰਾ ਸ਼ਸਤਰਾਂ ਦਾ ਲੈ ਕੇ ਚੱਲੇ ਸਿੱਖ, ਫਿਰ ਸਿੱਖੀ ਸੰਪੂਰਨ ਹੋਏਗੀ। ਅਦਰਵਾਈਜ਼ ਦੁਨੀਆ ਸਾਡੇ ਤੇ ਆ ਚੜੇਗੀ ਤੇ ਸਾਡੇ ਤੇ ਧਾੜਵੀ ਬਣ ਕੇ ਜਦੋਂ ਆਏਗੀ ਤੇ ਸਾਥੋਂ ਰੱਖਿਆ ਨਹੀਂ ਹੋ ਪਾਏਗੀ। ਸੋ ਇਹ ਸ਼ਸਤਰ ਲੈ ਕੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾਣ ਦਾ ਹੁਕਮ ਗੁਰੂ ਮਹਾਰਾਜ ਨੇ ਦਿੱਤਾ ਆ। ਤੇ ਜਿਹੜੇ ਅੱਜ ਦੇ ਮੇਰੇ ਵਰਗੇ ਜ਼ਿਆਦੇ ਸਿਆਣੇ ਬਣ ਗਏ ਨੇ, ਜਿਨ੍ਹਾਂ ਕਹਿਣਾ ਸ਼ੁਰੂ ਕਰਤਾ ਵੀ ਨਹੀਂ ਗੁਰਦੁਆਰੇ ਸ਼ਸਤਰ ਲੈ ਕੇ ਨਹੀਂ ਜਾਣਾ ਚਾਹੀਦਾ, ਭਈ ਬੰਦਾ ਪੁੱਛੇ ਤੂੰ ਗੁਰੂ ਹਰਗੋਬਿੰਦ ਪਾਤਸ਼ਾਹ ਸੱਚੇ ਪਾਤਸ਼ਾਹ ਨਾਲ ਜ਼ਿਆਦਾ ਸਿਆਣਾ ਹੋ ਗਿਆ ਵੀ ਉਹਨਾਂ ਦਾ ਹੁਕਮ ਮੰਨੀਏ ਕਿ ਤੇਰਾ ਮੰਨੀਏ ਚੌਧਰੀ ਦਾ ਕਿਸੇ ਦਾ? ਇੱਥੋਂ ਤੱਕ ਕਿ ਅਸੀਂ ਹੁਣ ਪ੍ਰਸ਼ਾਸਨ ਦੀ ਵੀ ਇੱਥੇ ਤੱਕ ਸਾਡੀ ਦੌੜ ਲੱਗ ਗਈ ਆ ਵੀ ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਗੁਰਦੁਆਰੇ ਤੁਸੀਂ ਹਥਿਆਰ ਲੈ ਕੇ ਨਾ ਜਾਓ। ਸਾਡੇ ਸਿੰਘਾਂ ਨੂੰ ਕਹਿੰਦੇ ਆ ਆਮ ਹੀ, ਪਰ ਉਹ ਇਹ ਗੱਲ ਭੁੱਲ ਜਾਂਦੇ ਆ ਵੀ ਅਸੀਂ ਜਿੱਥੇ ਜਾ ਰਹੇ ਹਾਂ ਉੱਥੇ ਹੁਕਮ ਛੇਵੇਂ ਪਾਤਸ਼ਾਹ ਮਹਾਰਾਜ ਦਾ ਚੱਲਣਾ ਆ, ਨਾ ਕਿ ਕਿਸੇ ਐਸਐਸਪੀ ਦਾ। ਦਰਬਾਰ ਸਾਹਿਬ ਜਿਹੜਾ ਆ ਸਾਡਾ ਕੰਪਲੈਕਸ ਆ, ਉਹ ਕਿਸੇ ਹੋਰ ਦੇਸ਼ ਦੀ ਜਗ੍ਹਾ ਨਹੀਂ ਗੀ। ਪਰ ਇਹੀ ਗੱਲ ਇੰਡੀਆ ਨੂੰ ਚੁਭੀ, ਇਸੇ ਕਰਕੇ ਹੀ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਜਿਹੜਾ ਮੇਰੇ ਤੋਂ ਪਹਿਲਾਂ ਜ਼ਿਕਰ ਹੋਇਆ। ਜਦੋਂ ਜਦੋਂ ਅਸੀਂ ਇਸ ਭੁਲੇਖੇ 'ਚ ਰਵਾਂਗੇ ਵੀ ਇਹ ਹਮਲਾ ਸਾਡੇ ਦੇਸ਼ ਦੀ ਫੌਜ ਨੇ ਸਾਡੇ ਤੇ ਕੀਤਾ ਤੇ ਅਸੀਂ ਮਾਰ ਖਾਵਾਂਗੇ, ਸਾਡੇ ਦੇਸ਼ ਦੀ ਫੌਜ ਨੇ ਸਾਡੇ ਤੇ ਹਮਲਾ ਨਹੀਂ ਕੀਤਾ, ਇਹ ਅਸੀਂ ਭੁਲੇਖੇ ਪਾਲ ਲਏ ਨੇ। ਉਹਨਾਂ ਨੂੰ ਪਤਾ ਹਮਲਾ ਕਰਨ ਵਾਲਿਆਂ ਨੂੰ ਵੀ ਇਹ ਸਾਡੇ ਨਹੀਂਗੇ। ਅਸੀਂ ਭੁਲੇਖਾ ਪਾਲ ਲਿਆ ਵੀ ਸ਼ਾਇਦ ਦੁਸ਼ਮਣ ਦੀ ਫੌਜ ਸਾਡੀ ਹੈ। ਸਾਡੀ ਫੌਜ ਉਹ ਹੈ ਜਿਹੜੀ ਅਕਾਲ ਪੁਰਖ ਦੇ ਅਧੀਨ ਚੱਲੇਗੀ। ਸਾਡੀ ਫੌਜ ਉਹ ਹੋਏਗੀ ਸਿੱਖਾਂ ਦੀ ਜਿਹੜੀ ਅਕਾਲ ਤਖਤ ਦੇ ਅਧੀਨ ਚੱਲੇਗੀ। ਸਾਡੀ ਫੌਜ ਉਹ ਹੋਏਗੀ ਜਿਹੜੀ ਅਕਾਲੀ ਫੌਜ ਹੋਏਗੀ, ਨਾ ਕਿ ਉਹ ਹੋਏਗੀ ਜਿਹੜਾ ਸ਼ੇਰ ਦਾ ਐਂਬਲਮ ਲਾ ਕੇ ਤੇ ਇੰਡੀਆ ਦੀ ਡਿਊਟੀ ਵਜਾਉਂਦਾ ਸਾਡੇ ਤਖਤਾਂ ਵੱਲ ਨੂੰ ਆ ਚੜ੍ਹੇ। ਉਹ ਕਾਹਦੀ ਸਾਡੀ ਫੌਜ ਰਹੀ ਬਈ? ਪਰ ਇਹ ਗੱਲ ਆਈ ਕਿੱਥੋਂ ਵੀ ਸਾਡੀ ਫੌਜ? ਇਹ ਗੱਲ ਆਈ ਵੀ ਜਦੋਂ ਮੁਲਕ ਅਸੀਂ ਆਪਣਾ ਮੰਨ ਲਿਆ ਇੰਡੀਆ ਨੂੰ, ਤੇ ਇੱਥੋਂ ਮਾਰ ਸਾਨੂੰ ਪੈਣੀ ਸ਼ੁਰੂ ਹੋ ਗਈ ਜਦੋਂ ਅਸੀਂ ਮੁਲਕ ਆਪਣਾ ਇਸ ਮੁਲਕ ਨੂੰ ਮੰਨ ਲਿਆ ਇੰਡੀਆ ਨੂੰ। ਇੰਡੀਆ ਸਾਡਾ ਮੁਲਕ ਨਹੀਂਗਾ। ਇਹ ਗੱਲ ਕਈਆਂ ਦੇ ਵੱਜਣੀ ਗਿੱਟਿਆਂ ਗੋਡਿਆਂ 'ਚ ਜਾ ਕੇ, ਜਿਨ੍ਹਾਂ ਨੇ ਅਜੇ ਤੱਕ ਇੰਡੀਆ ਦੀ ਭਗਤੀ ਚੜ੍ਹੀ ਹੋਈ ਆ ਤੇ ਭਾਰਤ ਮਾਤਾ ਦੀ ਜੈ ਵਾਲੇ ਨੇ, ਉਹਨਾਂ ਨੂੰ ਇਹ ਗੱਲਾਂ ਅਜੀਬ ਲੱਗਦੀਆਂ। ਉਹਨਾਂ ਨੂੰ ਲੱਗਦਾ ਫੇਰ ਮਰਾਉਣ ਆ ਗਏ ਨੇ, ਇਹ ਫੇਰ ਮਾਹੌਲ ਖਰਾਬ ਕਰਨਗੇ। ਅਸਲ 'ਚ ਜਿਹਨੂੰ ਤੁਸੀਂ ਮਾਹੌਲ ਖਰਾਬ ਕਹਿੰਦੇ ਹੋ, ਉਹ ਆਪਣੇ ਹੱਕ ਦੀ ਗੱਲ ਕਰਨੀ ਆ, ਉਹ ਆਪਣੇ ਗੁਰੂ ਦੇ ਸਿਧਾਂਤ ਦੀ ਗੱਲ ਕਰਨੀ ਆ, ਉਹ ਆਪਣੇ ਇਤਿਹਾਸ ਦੀ ਗੱਲ ਕਰਨੀ ਆ। ਤੇ ਆਪਣੇ ਹੱਕ ਦੇ ਲਈ ਲੜਨਾ ਕਦੀ ਅੱਤਵਾਦ ਨਹੀਂ ਹੁੰਦਾ। ਅੱਤਵਾਦ ਕੋਈ ਹੋਰ ਚੀਜ਼ ਹੁੰਦੀ ਹੈ, ਪਰ ਸਾਡੇ ਬੰਦਿਆਂ ਨਾਮ ਦੇ ਤੇ ਇਦਾਂ ਦੇ। ਖੈਰ, ਮੈਂ ਇਹ ਤੁਹਾਡੇ ਨਾਲ ਬੇਨਤੀ ਕਰਦਾ ਪਿਆ ਹਾਂ ਵੀ ਭਰਾਵੋ, ਇਹ ਇੰਡੀਆ, ਇਹ ਹਿੰਦੁਸਤਾਨ, ਇਹ ਭਾਰਤ, ਇਹ ਸਾਡਾ ਮੁਲਕ ਨਹੀਂਗਾ। ਸਾਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਆਪਣੇ ਦਿਮਾਗ ਚੋਂ। ਸਾਡਾ ਮੁਲਕ ਦੇਸ਼ ਪੰਜਾਬ ਆ।
ਸਾਡਾ ਮੁਲਕ ਦੇਸ਼ ਪੰਜਾਬ ਆ ਤੇ ਇਹਦੇ ਬਾਰੇ ਥਾਂ ਥਾਂ ਦੇ ਉੱਤੇ ਲਿਖਤਾਂ ਆਉਂਦੀਆਂ ਨੇ। ਇੱਥੋਂ ਤੱਕ ਕਿ ਜਦੋਂ ਅੰਗਰੇਜ਼ ਨੇ ਸਾਰਾ ਹਿੰਦੁਸਤਾਨ ਜਿੱਤ ਲਿਆ ਤੇ ਸਤਲੁਜ ਦੇ ਕੰਢੇ ਤੇ ਆ ਕੇ ਖਲੋ ਗਿਆ, ਤੇ ਇੱਧਰ ਖਾਲਸਾ ਫੌਜਾਂ ਨੇ ਤੇ ਉਧਰਲੇ ਪਾਸੇ ਬਾਕੀ ਸਾਰੀਆਂ ਹਿੰਦੁਸਤਾਨ ਦੀਆਂ ਫੌਜਾਂ ਨੇ, ਤੇ ਉੱਥੇ ਇੱਕ ਮੁਸਲਮਾਨ ਸ਼ਾਹ ਮੁਹੰਮਦ ਕੀ ਲਿਖਦਾ ਆ, ਉਹ ਲਾਈਨ ਸਾਨੂੰ ਸਾਰਿਆਂ ਨੂੰ ਯਾਦ ਆ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਉੱਥੇ ਉਹ ਦੋ ਸ਼ਬਦ ਵਰਤਦੇ ਨੇ, ਜੰਗ ਹਿੰਦ ਤੇ ਪੰਜਾਬ। ਉਹ ਹਿੰਦੁਸਤਾਨ ਨੂੰ ਸਾਰਿਆਂ ਨੂੰ ਇੱਕ ਪਾਸੇ ਰੱਖਦੇ ਨੇ, ਪੰਜਾਬ ਨੂੰ ਇੱਕ ਪਾਸੇ ਰੱਖ ਰਿਹਾ ਆ। ਉਹ ਕਹਿ ਰਿਹਾ ਦੂਜੇ ਪਾਸੇ ਹਿੰਦੁਸਤਾਨੀ ਫੌਜਾਂ ਨੇ ਤੇ ਇੱਧਰ ਪੰਜਾਬ ਦੀਆਂ ਫੌਜਾਂ ਨੇ, ਤੇ ਇਹ ਦੇਸ਼ ਸਾਡਾ ਵੱਖਰਾ ਰਿਹਾ ਆ ਸਦੀਆਂ ਤੋਂ। ਸਾਡਾ ਨਾ ਉਹਨਾਂ ਦੇ ਨਾਲ ਸੱਭਿਆਚਾਰ ਮਿਲਦਾ ਆ, ਨਾ ਉਹਨਾਂ ਦੇ ਨਾਲ ਬੋਲੀ ਮਿਲਦੀ ਹੈ, ਨਾ ਖਾਣ ਪੀਣ ਮਿਲਦਾ ਆ, ਕੁਝ ਵੀ ਨਹੀਂ ਮਿਲਦਾ ਉਹਨਾਂ ਦੇ ਨਾਲ। ਸੋ ਸਾਡਾ ਦੇਸ਼, ਸਾਨੂੰ ਪਹਿਲੀ ਗੱਲ ਇਹ ਸਾਫ਼ ਕਰਨੀ ਚਾਹੀਦੀ ਹੈ ਕਿ ਦੇਸ਼ ਪੰਜਾਬ ਆ, ਔਰ ਇਸ ਪੰਜਾਬ ਦੇ ਉੱਤੇ ਕਦੀ ਗੋਰਿਆਂ ਦਾ ਰਾਜ ਰਿਹਾ, ਕਦੀ ਮੁਗਲਾਂ ਦਾ ਰਾਜ ਰਿਹਾ ਹੋਵੇ ਭਾਵੇਂ, ਹਾਲਾਂਕਿ ਅਸੀਂ ਉਹਨਾਂ ਦਾ ਰਾਜ ਇੱਥੇ ਸਥਾਪਿਤ ਉਸ ਤਰੀਕੇ ਨਾਲ ਹੋਣ ਨਹੀਂ ਦਿੱਤਾ ਜਦੋਂ ਤੋਂ ਖਾਲਸਾ ਪ੍ਰਗਟ ਹੋ ਗਿਆ। ਅਸੀਂ ਜੂਝਦੇ ਰਹੇ ਹਾਂ ਆਪਣੀ ਧਰਤੀ ਦੇ ਲਈ, ਪਰ ਫਿਰ ਵੀ ਇਤਿਹਾਸ ਚ ਆਉਂਦਾ ਆ ਵੀ ਜਿਵੇਂ ਸੂਬਾ ਸਰਹੰਦ ਆ ਵੀ ਇਹਨਾਂ ਦੇ ਇੱਥੇ ਰਾਜ ਚੱਲਦੇ ਰਹੇ ਨੇ, ਵੀ ਇੱਥੇ ਮੁਗਲਾਂ ਦੇ ਰਾਜ ਰਹੇ ਜਾਂ ਉਸ ਸਮੇਂ ਦੇ ਧਾੜਵੀਆਂ ਦਾ ਰਾਜ ਰਿਹਾ, ਇਹਦੇ ਤੇ ਅੰਗਰੇਜ਼ਾਂ ਦਾ ਰਾਜ ਰਿਹਾ ਹੋਵੇ, ਇਹਦੇ ਤੇ ਅੱਜ ਦੇ ਸਮੇਂ ਹਿੰਦੁਸਤਾਨ ਦਾ ਰਾਜ ਰਿਹਾ ਹੋਵੇ, ਉਹਨਾਂ ਦਾ ਕਬਜ਼ਾ ਹੋਵੇ, ਪਰ ਖਾਲਸੇ ਨੇ ਇੱਥੇ ਆਪਣਾ ਝੰਡਾ ਗੱਡ ਕੇ ਤੇ ਹਮੇਸ਼ਾ ਸੰਘਰਸ਼ ਕਰਕੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਇਹ ਧਰਤੀ ਸਾਡੀ ਆ ਤੇ ਕਿਸੇ ਹੋਰ ਦਾ ਕਬਜ਼ਾ ਸਾਨੂੰ ਇੱਥੇ ਮਨਜ਼ੂਰ ਨਹੀਂਗਾ। ਤੇ ਉਹਦੇ ਲਈ ਗੁਰੂ ਮਹਾਰਾਜ ਨੇ ਮੋਹਰ ਲਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਧਰ ਨੂੰ ਤੋਰਿਆ ਰਾਜ ਸਥਾਪਿਤ ਕਰਨ ਦੇ ਲਈ। ਇਹ ਗੱਲਾਂ ਕਹਿਣੀਆਂ ਕਿ ਇਹ ਰਾਜ ਦੀ ਗੱਲ ਹੁਣ ਹੀ ਸੰਤ ਜਰਨੈਲ ਸਿੰਘ ਨੇ ਤੋਰੀ ਏ, ਖਾਲਿਸਤਾਨ ਦੀ ਗੱਲ ਜੀ ਹੁਣ ਹੀ ਸਿੰਘਾਂ ਨੇ ਚੁੱਕ ਲਈ ਆ, ਨਹੀਂ, ਰਾਜ ਦੀ ਗੱਲ ਸਾਡੇ ਗੁਰੂ ਮਹਾਰਾਜ ਤੋਂ ਸਾਡੇ ਕੋਲ ਆਈ ਆ। ਉਹਦੇ ਬਾਰੇ ਮੈਂ ਸਿਰਫ ਤੁਹਾਡੇ ਕੋਲ ਪੰਜ ਕੁ ਮਿੰਟ ਲਾਉਣਾ ਚਾਹੁੰਦਾ ਵੀ ਗੁਰੂ ਮਹਾਰਾਜ ਤੋਂ ਕਿਵੇਂ ਆਈ, ਕਿਉਂਕਿ ਇਹ ਵੀ ਇੱਕ ਸਾਡੇ 'ਚ ਸਵਾਲ ਆ ਜਾਂ ਭਰਮ ਭੁਲੇਖਾ ਆ ਵੀ ਯਾਰ ਜੇ ਰਾਜ ਹੀ ਕਰਨਾ ਹੁੰਦਾ ਤੇ ਗੁਰੂ ਮਹਾਰਾਜ ਆ ਸਥਾਪਿਤ ਕਰ ਜਾਂਦੇ, ਉਹਨਾਂ ਤੇ ਕਦੀ ਰਾਜ ਕੀਤਾ ਨਹੀਂ, ਤੇ ਫਿਰ ਜੇ ਸਿੱਖਾਂ ਨੇ ਕਿੱਥੋਂ ਰਾਜ ਦੀ ਗੱਲ ਤੋਰ ਲਈ? ਜੇ ਅਸੀਂ ਤੇ ਸਾਰੀ ਧਰਤੀ ਤੇ ਰਾਜ ਕਰਨਾ, ਇਸ ਕਰਕੇ ਸਾਨੂੰ ਪੰਜਾਬ ਤੇ ਚਾਹੀਦਾ ਹੀ ਨਹੀਂ। ਇਹ ਸਭ ਬੇਤੁਕੀਆਂ ਗੱਲਾਂ ਨੇ। ਖਾਲਸਾ ਸਾਰੀ ਧਰਤੀ ਕੀ ਸਾਰੀ ਸ੍ਰਿਸ਼ਟੀ ਤੇ ਰਾਜ ਕਰੇ, ਪਰ ਉਸ ਦੀ ਸ਼ੁਰੂਆਤ ਤਾਂ ਕਿਤੇ ਹੋਏਗੀ ਨਾ ਕਿਸੇ ਧਰਤੀ ਤੋਂ, ਤੇ ਉਹ ਸ਼ੁਰੂਆਤ ਉੱਥੋਂ ਹੀ ਹੋਏਗੀ ਜਿੱਥੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਆਪ ਪ੍ਰਗਟ ਹੋਏ ਨੇ, ਜਿੱਥੇ ਸਾਡੇ ਸਿੰਘ ਸਿੰਘਣੀਆਂ ਦਾ ਖੂਨ ਡੁੱਲ੍ਹਾ ਆ, ਜਿੱਥੇ ਸਾਡੀਆਂ ਪਾਤਸ਼ਾਹੀਆਂ ਇੱਥੇ ਵਿਚਰਦੀਆਂ ਰਹੀਆਂ ਨੇ, ਤੇ ਉਹ ਧਰਤੀ ਆ ਖਾਲਸੇ ਦੀ ਧਰਤੀ ਪੰਜਾਬ। ਇੱਥੋਂ ਸਾਡਾ ਖਾਲਸਾ ਰਾਜ ਆਰੰਭ ਹੋਣਾ ਆ, ਤੇ ਜਦੋਂ ਆਰੰਭ ਹੋਏਗਾ ਫਿਰ ਭਾਵੇਂ ਇਹਨੂੰ ਜਿੰਨਾ ਮਰਜ਼ੀ ਫੈਲਾ ਲਈਏ, ਇਹ ਤੇ ਸਾਡੀ ਸ਼ਮਤਾ ਆ, ਇਹ ਤੇ ਗੁਰੂ ਮਹਾਰਾਜ ਦੀ ਮਿਹਰ ਆ, ਬਾਅਦ ਚ ਅਸੀਂ ਕਿੱਥੇ ਤੱਕ ਲੈ ਕੇ ਜਾਣਾ। ਪਰ ਖੈਰ ਮੈਂ ਇਹ ਗੱਲ ਸਿਰਫ ਕਰਨੀ ਚਾਹੁੰਦਾ ਤੁਹਾਡੇ ਨਾਲ ਵੀ ਜਿਹੜਾ ਇਹ ਭਰਮ ਭੁਲੇਖਾ ਪਾਇਆ ਜਾਂਦਾ ਆ ਕਿ ਰਾਜ ਦੀ ਗੱਲ ਗੁਰੂ ਮਹਾਰਾਜ ਨੇ ਨਹੀਂ ਕੀਤੀ ਤੇ ਇਸ ਕਰਕੇ ਇਹ ਅੱਜ ਨਵੀਂ ਗੱਲ ਉੱਠੀ ਆ, ਇਹ ਬਿਲਕੁਲ ਗਲਤ ਆ ਔਰ ਬਿਲਕੁਲ ਬੇਤੁਕੀ ਆ। ਦੋ ਤਿੰਨ ਮੈਂ ਉਦਾਹਰਨਾਂ ਤੁਹਾਨੂੰ ਦੇਣੀਆਂ ਚਾਹੁੰਦਾ।
ਜੇ ਸਿੱਖੀ ਸਿਰਫ ਭਗਤੀ ਕਰਨ ਲਈ ਹੁੰਦੀ ਤੇ ਰਾਜ ਦੀ ਗੱਲ 'ਚ ਕੁਝ ਨਾ ਹੁੰਦੀ ਜਾਂ ਰਾਜਨੀਤੀ ਦੀ ਗੱਲ 'ਚ ਕੁਝ ਨਾ ਹੁੰਦੀ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬਾਬਰ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਸੀ ਬੰਦ ਹੋਣਾ ਪੈਣਾ। ਭਗਤੀ ਕਰਨ ਵਾਲਿਆਂ ਨੂੰ ਬੰਦ ਨਹੀਂ ਕੀਤਾ ਜਾਂਦਾ। ਅੱਜ ਵੀ ਤੁਸੀਂ ਵੇਖੋ, ਜਿਹੜਾ ਬੰਦਾ ਸਿਰਫ ਭਗਤੀ ਤੱਕ ਸੀਮਤ ਰਹਿੰਦਾ ਆ, ਉਹਨੂੰ ਸਰਕਾਰਾਂ ਕੁਝ ਨਹੀਂ ਕਹਿੰਦੀਆਂ। ਤੁਸੀਂ ਗੁਰਦੁਆਰੇ ਆਓ, ਵਾਹਿਗੁਰੂ ਵਾਹਿਗੁਰੂ ਕਰੋ, ਨਿਤਨੇਮ ਕਰੋ, ਅਰਦਾਸ ਕਰੋ ਤੇ ਘਰ ਨੂੰ ਚੱਲ ਜਾਓ, ਤੇ ਸਰਕਾਰ ਦੇ ਕਿਸੇ ਮਾੜੀ ਚੰਗੀ ਗੱਲ ਦੇ ਵਿੱਚ ਨਾ ਆਓ, ਸਰਕਾਰ ਤੁਹਾਨੂੰ ਕਦੀ ਕੁਝ ਨਹੀਂ ਕਹੇਗੀ। ਪਰ ਸਿੱਖੀ ਦੀ ਜਿਹੜੀ ਭਗਤੀ ਆ, ਉਹ ਦੁਨੀਆ ਦੀ ਭਗਤੀ ਨਾਲੋਂ ਨਿਵੇਕਲੀ ਆ, ਸਾਡਾ ਨਿਆਰਾਪਨ ਆ। ਸਾਡੇ ਵਾਹਿਗੁਰੂ ਕਹਿਣ ਦੇ ਵਿੱਚੋਂ ਸਾਨੂੰ ਤਾਕਤ ਮਿਲਦੀ ਹੈ ਵੀ ਅਸੀਂ ਜ਼ੁਲਮ ਦੇ ਖਿਲਾਫ ਡਟੀਏ। ਸਾਡਾ ਵਾਹਿਗੁਰੂ ਕਹਿਣਾ ਸਾਨੂੰ ਇਸ ਗੱਲ ਦਾ ਦਿਲ ਮਾੜਾ ਨਹੀਂ ਕਰਦਾ ਵੀ ਸਿਰਫ ਆਪਣੀ ਗੱਲ ਕਹੀ ਤੇ ਭੋਰੇ 'ਚ ਵੜ ਗਏ। ਨਹੀਂ, ਸਾਡੇ ਵਾਹਿਗੁਰੂ ਕਹਿਣ ਦੇ ਨਾਲ, ਸਾਡੇ ਨਿਤਨੇਮ ਕਰਨ ਦੇ ਨਾਲ ਸਾਡੇ ਅੰਦਰ ਐਸੀ ਸ਼ਕਤੀ ਪੈਦਾ ਹੁੰਦੀ ਆ, ਗੁਰੂ ਦੀ ਐਸੀ ਮਿਹਰ ਵਰਤਦੀ ਆ ਜਿਹੜੀ ਸਾਨੂੰ ਕਹਿੰਦੀ ਹੈ ਵੀ ਜ਼ੁਲਮ ਦੇ ਸਾਹਮਣੇ ਖਲੋ ਤੇ ਜ਼ੁਲਮ ਦੇ ਸਾਹਮਣੇ ਖਲੋ ਕੇ ਬੋਲ। ਤੇ ਵਾਰ-ਵਾਰ ਗੁਰਬਾਣੀ ਵੀ ਸਾਨੂੰ ਕਹਿੰਦੀ ਹੈ ਕਿ ਬੋਲ ਸੁਧਰਮੜੀਆ ਬੋਲ, ਮੋਨ ਕਤ ਧਾਰੀ ਰਾਮ, ਵੀ ਜੇ ਤੂੰ ਆਪਣੇ ਆਪ ਨੂੰ ਧਰਮੀ ਅਖਵਾਉਣਾ ਆ ਤੇ ਬੋਲ ਜ਼ੁਲਮ ਦੇ ਖਿਲਾਫ, ਗੂੰਗਾ ਬਣ, ਗੂੰਗਾ ਨਾ ਬਣ ਵੀ ਜਾ ਕੇ ਤੇ ਬਸ ਆਪਣੀ ਗੱਲ ਕੀਤੀ ਤੇ ਅੰਦਰਾਂ 'ਚ ਵੜ ਗਿਆ। ਇਹ ਨਹੀਂ ਹੈ ਸਿੱਖੀ ਦੀ ਭਗਤੀ। ਸਿੱਖੀ ਥਾਂ ਥਾਂ ਤੇ ਨਿਆਰਾਪਨ ਆ, ਔਰ ਉਸੇ ਨਿਆਰੇਪਨ ਦੇ ਤਹਿਤ ਹੀ ਜਿਹਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਆਪ ਰੱਖੀ ਹੋਵੇ, ਜਿਹਦੇ ਬਾਰੇ ਭਾਈ ਸਤੇ ਬਲਵੰਡ ਦੀ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਗੱਲ ਦੀ ਗਵਾਹੀ ਦੇ ਰਹੀ ਹੋਵੇ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਦੇ। ਹੁਣ ਇਹਦੇ ਰੂਹਾਨੀ ਅਰਥ ਬਹੁਤ ਡੂੰਘੇ ਨੇ। ਮੈਂ ਇਸ ਬਹਿਸ ਦੇ ਵਿੱਚ ਜਾਂ ਇਸ ਡਿਬੇਟ ਦੇ ਵਿੱਚ ਕਦੇ ਨਹੀਂ ਪੈਂਦਾ ਵੀ ਜਿਹੜੇ ਗੁਰੂ ਮਹਾਰਾਜ ਦੇ ਅਰਥ ਨੇ ਕਿਸੇ ਪੰਕਤੀ ਦੇ ਵੀ ਉਹ ਇੱਕ ਹੀ ਹੋ ਸਕਦੇ ਨੇ। ਇਹ ਤੇ ਜਿੰਨੀ ਗੁਰੂ ਮਹਾਰਾਜ ਕਿਸੇ ਤੇ ਮਿਹਰ ਕਰੇ, ਉਹ ਦੁਨਿਆਵੀ ਤੌਰ ਤੇ ਵੀ ਢੁੱਕਦੇ ਨੇ ਤੇ ਰੂਹਾਨੀ ਤੌਰ ਤੇ ਵੀ ਢੁੱਕਦੇ ਨੇ। ਰੂਹਾਨੀ ਇਸ ਦੇ ਅਰਥ ਬਹੁਤ ਡੂੰਘੇ ਜਾਣਗੇ, ਸ਼ਾਇਦ ਮੇਰੇ ਵਰਗੇ ਦੀ ਸੋਚ ਵੀ ਉੱਥੇ ਨਾ ਜਾਵੇ, ਪਰ ਜੇ ਦੁਨਿਆਵੀ ਤੌਰ ਤੇ ਟਿਕਾ ਕੇ ਵੇਖੋ ਤੇ ਇਹਨਾਂ ਅੱਖਰਾਂ ਦਾ ਜਿਹੜਾ ਇਹ ਸ਼ਬਦ ਨੇ, ਇਹਨਾਂ ਦੇ ਮਤਲਬ ਬੜੇ ਸਾਫ਼ ਨੇ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦੇ, ਕਿ ਨਾਨਕ ਨੇ ਇੱਕ ਰਾਜ ਚਲਾਇਆ ਤੇ ਆਂਦੇ ਕਾਹਦੇ ਤੇ ਚਲਾਇਆ? ਜਿਹਦੀ ਨੀਂਹ ਸੱਚ ਤੇ ਖਲੋਤੀ ਹੈ। ਇਹ ਰਾਜ ਦੀ ਨੀਂਹ ਰੱਖੀ ਗੁਰੂ ਮਹਾਰਾਜ ਨੇ, ਔਰ ਕਰਤਾਰਪੁਰ ਸਾਹਿਬ ਦਾ ਮਾਡਲ ਸਾਡੇ ਰਾਜ ਦਾ ਮਾਡਲ ਹੀ। ਖੈਰ, ਉਹਦੇ ਚੋਂ ਚੱਲਦੇ ਹਾਂ, ਤੁਸੀਂ ਅੱਗੇ ਵੇਖੋ ਜਿਹੜੀਆਂ ਅਗਲੀਆਂ ਪਾਤਸ਼ਾਹੀਆਂ ਆਈਆਂ ਨੇ, ਉਹਨਾਂ ਨੇ ਨਗਰ ਵਸਾਏ ਨੇ। ਕਦੀ ਤੁਸੀਂ ਸੁਣਿਆ ਪੁਰਾਣੇ ਭਗਤੀ ਕਰਨ ਵਾਲਿਆਂ ਨੂੰ ਵੀ ਕਿਸੇ ਨੇ ਨਗਰ ਵਸਾਏ ਹੋਣ? ਨਗਰ ਕੌਣ ਵਸਾਉਂਦਾ ਆ? ਔਰ ਜਦੋਂ ਨਗਰ ਵਸਾਏ ਜਾ ਰਹੇ ਨੇ ਤੇ ਉੱਥੇ ਵਪਾਰ ਕਰਨ ਵਾਲੇ ਬੰਦਿਆਂ ਨੂੰ ਸੱਦਿਆ ਜਾ ਰਿਹਾ ਵੀ ਇੱਥੇ ਵਪਾਰ ਕੀਤਾ ਜਾਵੇ ਆ ਕੇ। ਹੁਣ ਵਪਾਰ ਦੇ ਨਾਲ ਧਰਮੀ ਬੰਦੇ ਦਾ ਕੀ ਲੈਣ ਦੇਣ? ਜੇ ਕੱਲੀ ਵਾਹਿਗੁਰੂ ਤੱਕ ਹੀ ਗੱਲ ਸੀਮਤ ਹੋਵੇ ਤੇ ਕੱਲਾ ਵਪਾਰ ਦੇ ਨਾਲ ਉਹਨਾਂ ਨੂੰ ਕੀ ਲੈਣ ਦੇਣ ਵੀ ਵਪਾਰ ਕਿਵੇਂ ਹੋ ਰਿਹਾ, ਕਿਵੇਂ ਨਹੀਂ ਹੋ ਰਿਹਾ। ਪਰ ਉਹ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਨਗਰ ਵਸਾ ਰਹੇ ਨੇ ਤੇ ਇੱਥੇ ਵਪਾਰ ਪੈਦਾ ਕਰ ਰਹੇ ਨੇ, ਇੱਥੇ ਖੇਤੀਬਾੜੀ ਵਧੀਆ ਕਰ ਰਹੇ ਨੇ, ਇੱਥੇ ਵਧੀਆ ਬਿਜ਼ਨਸ ਐਸਟੈਬਲਿਸ਼ ਕਰਦੇ ਪਏ ਨੇ। ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਰਾਜ ਨੂੰ ਚਲਾਉਣ ਲਈ ਚਾਹੀਦੀਆਂ ਹੁੰਦੀਆਂ ਨੇ।
ਇਹ ਰਾਜ ਚਲਾਉਣ ਦੀਆਂ ਨਿਸ਼ਾਨੀਆਂ ਨੇ ਸਾਨੂੰ ਗੁਰੂ ਮਹਾਰਾਜ ਦੇ ਕੇ ਗਏ। ਔਰ ਫਿਰ ਸਿੰਘਾਂ ਨੂੰ ਸਰੀਰਕ ਤੌਰ ਤੇ ਤਕੜਿਆਂ ਕੀਤਾ ਜਾ ਰਿਹਾ, ਮੱਲ ਅਖਾੜੇ ਲੱਗ ਰਹੇ ਨੇ। ਉਹ ਕਾਹਦੇ ਲਈ ਨੇ? ਸਰੀਰ ਤਕੜਾ ਕਾਹਦੇ ਲਈ ਹੋਣਾ ਚਾਹੀਦਾ ਹੈ? ਸਮਾਜ ਦੇ ਵਿੱਚ ਦੁਸ਼ਮਣ ਦੇ ਸਾਹਮਣੇ ਖੜਨ ਲਈ ਚਾਹੀਦਾ ਹੈ ਨਾ। ਸੋ ਉਹ ਚੀਜ਼ਾਂ ਸਾਨੂੰ ਥਾਂ ਥਾਂ ਤੇ ਗੁਰੂ ਮਹਾਰਾਜ ਤਿਆਰੀ ਕਰਾਉਂਦੇ ਪਏ ਨੇ। ਔਰ ਤਿਆਰੀ ਕਰਦੇ ਕਰਦੇ ਇੱਥੋਂ ਤੱਕ ਆਉਂਦੇ ਨੇ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਆਉਂਦੀ। ਬਹੁਤਾ ਸਾਨੂੰ ਇਹ ਪ੍ਰਚਾਰਿਆ ਗਿਆ ਕਿ ਚੰਦੂ ਦੀ ਕੁੜੀ ਦਾ ਰਿਸ਼ਤਾ ਆਇਆ ਤੇ ਗੁਰੂ ਮਹਾਰਾਜ ਨੇ ਮਨਾ ਕਰਤਾ, ਉਹਨੇ ਜਾ ਕੇ ਕੰਨ ਭਰੇ ਤੇ ਗੁਰੂ ਮਹਾਰਾਜ ਦੀ ਸ਼ਹੀਦੀ ਹੋ ਗਈ। ਹਾਲਾਂਕਿ ਉਹ ਡੇਢ ਦੋ ਘੰਟੇ ਦਾ ਪ੍ਰਸੰਗ ਸਾਡੇ ਪ੍ਰਚਾਰਕ ਸੁਣਾਉਂਦੇ ਨੇ, ਪਰ ਦੋ ਮਿੰਟ ਦੇ ਵਿੱਚ ਜਿਹੜੀ ਗੱਲ ਉਹਦੇ ਬਾਰੇ ਉਹ ਇਹੋ ਹੀ ਆ ਵੀ ਰਿਸ਼ਤਾ ਆਇਆ, ਗੁਰੂ ਮਹਾਰਾਜ ਨੇ ਮਨਾ ਕਰਤਾ, ਉਹਨੇ ਜਾ ਕੇ ਹਕੂਮਤ ਦੇ ਕੰਨ ਭਰੇ ਤੇ ਹਕੂਮਤ ਨੇ ਲਿਆ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਤਾ। ਇਹਦੇ ਵਿੱਚ ਗੱਲ ਸਮਝਣ ਵਾਲੀ ਇਹ ਪਈ ਆ ਵੀ ਕੰਨ ਕੀ ਕਹਿ ਕੇ ਭਰੇ ਗਏ ਹੋਣਗੇ? ਕੀ ਕੰਨ ਇਹ ਕਹਿ ਕੇ ਭਰੇ ਗਏ ਵੀ ਮੇਰੀ ਕੁੜੀ ਦਾ ਰਿਸ਼ਤਾ ਨਹੀਂ ਲਿਆ ਤੇ ਤੁਸੀਂ ਲਿਆ ਕੇ ਸ਼ਹੀਦ ਕਰ ਦਿਓ? ਕਿਹੜਾ ਸਿਆਣਾ ਬੰਦਾ ਜਿਹੜਾ ਇਹ ਕੰਮ ਕਰੇਗਾ? ਕਿਹੜਾ ਰਾਜ ਕਰਨ ਵਾਲਾ ਬੰਦਾ ਜਾਂ ਕਿਹਦੇ ਗਲੇ 'ਚੋਂ ਇਹ ਗੱਲ ਥੱਲੇ ਉਤਰਦੀ ਆ ਮਨ ਦੀ ਵੀ ਕਿਸੇ ਦੀ ਕੁੜੀ ਦਾ ਰਿਸ਼ਤਾ ਨਹੀਂ ਲਿਆ ਤੇ ਉਹਨੇ ਫੜ ਕੇ ਬੰਦਾ ਸ਼ਹੀਦ ਕਰਤਾ ਜੀ? ਗੱਲ ਇੰਨੀ ਕੁ ਨਹੀਂ ਗੀ, ਜੇ ਕੋਈ ਇੰਨੀ ਕੁ ਗੱਲ ਕਹਿੰਦਾ ਵੀ ਮੇਰੀ ਕੁੜੀ ਦਾ ਰਿਸ਼ਤਾ ਨਹੀਂ ਲਿਆ, ਤੁਸੀਂ ਲਿਆ ਕੇ ਸ਼ਹੀਦ ਕਰੋ, ਤੇ ਅਗਲੇ ਦੀ ਸਿਆਣਪ ਆਪਣੀ ਨਹੀਂ ਹੈਗੀ। ਅਗਲਾ ਕਹਿੰਦਾ ਵੀ ਇਹ ਕੋਈ ਕਾਰਨ ਹੈ ਸ਼ਹੀਦ ਕਰਨ ਵਾਲਾ? ਰਾਜਨੀਤਿਕ ਬੰਦਾ ਉਦੋਂ ਹਰਕਤ ਕਰਦਾ ਆ ਜਦੋਂ ਉਹਨੂੰ ਲੱਗੇ ਕਿ ਉਹਦਾ ਰਾਜ ਜਾਣ ਵਾਲਾ ਹੈ, ਜਦੋਂ ਉਹਨੂੰ ਲੱਗੇ ਕਿ ਉਹਦੇ ਰਾਜ ਨੂੰ ਚੈਲੰਜ ਹੋ ਰਿਹਾ ਆ, ਉਹ ਫਿਰ ਇਸ ਹੱਦ ਤੱਕ ਜਾਂਦਾ ਆ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਜਿਹੜਾ ਸਿੱਖਾਂ ਨੇ ਪ੍ਰਬੰਧ ਸਿਰਜਿਆ, ਜਿਸ ਤਰੀਕੇ ਦੇ ਨਾਲ ਸਿੱਖਾਂ ਦਾ ਪ੍ਰਬੰਧ ਚੱਲਦਾ ਪਿਆ ਸੀ ਗੁਰਦੁਆਰਿਆਂ ਦੇ ਵਿੱਚ, ਉਹ ਇਸ ਗੱਲ ਦੇ ਲਈ ਸਰਕਾਰਾਂ ਕੋਲ ਕੰਨ ਭਰੇ ਗਏ ਵੀ ਜੇ ਤੁਸੀਂ ਇਹਨਾਂ ਨੂੰ ਸਮਾਂ ਰਹਿੰਦਿਆਂ ਨਾ ਠੱਲਿਆ, ਨਾ ਇਹਨਾਂ ਨੂੰ ਫੜਿਆ, ਨਾ ਇਹਨਾਂ ਤੇ ਕਾਰਵਾਈ ਕੀਤੀ, ਤੇ ਇਹ ਇੱਕ ਦਿਨ ਤੁਹਾਡੇ ਰਾਜ ਤਖਤ ਤੇ ਆ ਕੇ ਬਹਿ ਜਾਣਗੇ। ਫਿਰ ਉਹਨਾਂ ਦੇ ਇਹ ਕਹਿ ਕਹਿ ਕੇ ਕੰਨ ਭਰੇ ਗਏ। ਪਰ ਜੇ ਇੰਨੀ ਗੱਲ ਕਹੀ ਜਾ ਰਹੀ ਹੈ ਤੇ ਉਹਦੀ ਕਿਤੇ ਤੇ ਸੱਚਾਈ ਹੋਵੇਗੀ ਨਾ, ਨਿਰਾ ਝੂਠ ਦੇ ਸਿਰ ਤੇ ਤਾਂ ਨਹੀਂ ਨਾ ਕੰਨ ਭਰੇ ਜਾ ਸਕਦੇ। ਉੱਥੇ ਕੁਝ ਤੇ ਐਸਾ ਚੱਲ ਰਿਹਾ ਆ ਗੁਰਦੁਆਰਿਆਂ ਦੇ ਵਿੱਚ, ਐਸਾ ਪ੍ਰਬੰਧ ਜਿੱਥੇ ਸਾਡੇ ਰਾਜ ਦੀ ਤਿਆਰੀ ਹੋ ਰਹੀ ਆ, ਚਾਹੇ ਉਹ ਉੱਥੇ ਸਿਰਫ ਗੁਰੂ ਮਹਾਰਾਜ ਦਾ ਹੁਕਮ ਚੱਲਣਾ ਤੇ ਬਾਕੀ ਦੁਨਿਆਵੀ ਕਿਸੇ ਚੀਜ਼ ਦਾ ਹੁਕਮ ਨਾ ਚੱਲਣਾ ਹੋਵੇ, ਭਾਵੇਂ ਇੰਨੀ ਗੱਲ ਹੀ ਹੋਵੇ। ਖੈਰ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਦਰਬਾਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਜਿਹੜਾ ਪ੍ਰਗਟ ਕੀਤਾ। ਹੁਣ ਤਖਤ ਸ਼ਬਦ ਆਇਆ ਉੱਥੇ, ਤੇ ਅਸੀਂ ਵੀ ਜਦੋਂ ਇੱਕ ਸ਼ਬਦ ਵਰਤਦੇ ਹਾਂ ਆਮ ਹੀ, ਜਦੋਂ ਤੁਸੀਂ ਆਪਾਂ ਫਤਿਹ ਬੁਲਾਉਣ ਲੱਗਦੇ, ਅਸੀਂ ਕਹਿੰਦੇ ਹਾਂ ਚਵਰ ਛਤਰ ਤਖਤ ਦੇ ਮਾਲਕ। ਅਸੀਂ ਇਹ ਨਹੀਂ ਕਹਿੰਦੇ ਚਵਰ ਛਤਰ ਪੀੜ੍ਹੇ ਦੇ ਮਾਲਕ। ਕੀ ਅਸੀਂ ਇਹ ਸ਼ਬਦ ਵਰਤਦੇ ਹਾਂ ਵੀ ਚਵਰ ਛਤਰ ਪੀੜ੍ਹੇ ਦੇ ਮਾਲਕ? ਹਾਲਾਂਕਿ ਜਦੋਂ ਉਦਾਂ ਅਸੀਂ ਸਵਾਰੀ ਕਰਨੀ ਹੋਵੇ ਤੇ ਅਸੀਂ ਕਹਿੰਦੇ ਗੁਰੂ ਮਹਾਰਾਜ ਦਾ ਪੀੜ੍ਹਾ ਲਿਆਓ, ਪਰ ਜਦੋਂ ਅਸੀਂ ਸ਼ਬਦ ਵਰਤਦੇ ਅਸੀਂ ਕਹਿੰਦੇ ਚਵਰ ਛਤਰ ਤਖਤ ਦੇ ਮਾਲਕ। ਹੁਣ ਤਖਤ ਸ਼ਬਦ ਜਿਹੜਾ ਆ ਇਹ ਕੋਈ ਐਵੇਂ ਨਹੀਂ ਆਇਆ। ਤਖਤ ਜਿਹੜਾ ਆਉਂਦਾ ਆ ਉਹ ਹਮੇਸ਼ਾ ਉਦੋਂ ਆਉਂਦਾ ਜਿਹੜੇ ਬੰਦੇ ਨੇ ਰਾਜ ਕਰਨਾ ਹੋਵੇ, ਉਹਦੇ ਕੋਲ ਤਖਤ ਹੁੰਦਾ ਹੈ ਦੁਨਿਆਵੀ।
ਜਾਂ ਰੂਹਾਨੀ ਤਖਤ ਜਿਹੜਾ ਹੈ ਉਹ ਰਾਜ ਦੀ ਨਿਸ਼ਾਨੀ ਹੁੰਦਾ ਹੈ। ਤੇ ਅੱਜ ਵੀ ਗੁਰੂ ਮਹਾਰਾਜ ਤਖਤ ਤੇ ਬਿਰਾਜਮਾਨ ਹੋ ਕੇ ਸਾਨੂੰ ਇਹੀ ਸੰਦੇਸ਼ ਦੇ ਰਹੇ ਨੇ ਵੀ ਸਿੱਖਾ, ਤੇਰਾ ਜੇ ਸੀਸ ਕਿਸੇ ਤਖਤ ਅੱਗੇ ਨਿਵੇ ਤੇ ਉਸ ਤਖਤ ਸਿਰਫ ਤੇ ਸਿਰਫ ਅਕਾਲ ਦਾ ਹੋਣਾ ਚਾਹੀਦਾ, ਨਾ ਕਿ ਦਿੱਲੀ ਤਖਤ। ਦਿੱਲੀ ਦਾ ਤਖਤ ਬਿਲਕੁਲ ਸਾਡੇ ਤੇ ਉਲਟ ਖਲੋਤਾ ਹੈ ਔਰ ਉਹਦੇ ਬਰਾਬਰ ਤੇ ਤੇ ਸਗੋਂ ਉਹਦੇ ਨਾਲੋਂ ਉੱਚਾ ਤਖਤ ਛੇਵੇਂ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪ੍ਰਗਟ ਕਰਕੇ ਇਸ ਗੱਲ ਦਾ ਹਲੂਣਾ ਦਿੱਤਾ ਵੀ ਹੁਣ ਸਾਨੂੰ ਤੁਹਾਡਾ ਰਾਜ ਸਵੀਕਾਰ ਨਹੀਂ, ਇੱਥੇ ਹੁਣ Khalse ਦਾ ਰਾਜ ਹੋਏਗਾ। ਔਰ ਜਿਹੜਾ ਤਖਤ ਪ੍ਰਗਟ ਕਰਨ ਤੋਂ ਬਾਅਦ ਹੁਕਮ ਦਿੱਤਾ ਸਿੱਖਾਂ ਨੂੰ, ਉਹ ਇਹ ਦਿੱਤਾ ਗਿਆ ਕਿ ਚੰਗੀਆਂ ਜਵਾਨੀਆਂ, ਚੰਗੇ ਘੋੜੇ ਤੇ ਚੰਗੇ ਸ਼ਸਤਰ ਲੈ ਕੇ ਮੇਰੇ ਸਾਹਮਣੇ ਪ੍ਰਗਟ ਹੋਣਾ। ਮੈਨੂੰ ਜੇ ਦਰਸ਼ਨ ਦੇਣ ਆਉਣਾ ਆ ਜਾਂ ਮੇਰੇ ਦਰਸ਼ਨ ਕਰਨ ਆਉਣਾ ਆ, ਗੁਰੂ ਮਹਾਰਾਜ ਕਹਿੰਦੇ, ਤੇ ਸ਼ਸਤਰਧਾਰੀ ਹੋ ਕੇ ਆਉਣਾ। ਇਹ ਸ਼ਸਤਰਧਾਰੀ ਕਿਉਂ ਕੀਤਾ ਜਾ ਰਿਹਾ ਸਿੰਘ ਨੂੰ? ਇਹ ਰਾਜ ਜੇ ਅੱਜ ਵੀ ਤੁਸੀਂ ਵੇਖੋ ਜੇ ਟਿਕੇ ਹੋਏ ਨੇ, ਜਿਹਦੀ ਗੱਲ ਬਾਅਦ ਚ ਸਾਡੇ ਇਤਿਹਾਸ ਦੇ ਵਿੱਚ ਆਉਂਦੀ ਆ ਕਿ ਸ਼ਸਤਰਨ ਕੇ ਅਧੀਨ ਹੈ ਰਾਜ। ਇਹਦਾ ਮਤਲਬ ਕਿ ਜਿੰਨੇ ਦੁਨੀਆ ਦੇ ਰਾਜ ਅੱਜ ਟਿਕੇ ਨੇ, ਸਭ ਸ਼ਸਤਰਾਂ ਦੇ ਸਿਰ ਤੇ ਨੇ। ਅਮਰੀਕਾ 'ਚ ਰਾਜ ਕਰਦਾ ਪਿਆ ਹੈ ਤੇ ਉਹਦੇ ਕੋਲ ਚੰਗੇ ਹਥਿਆਰ ਨੇ ਤਾਂ ਰਾਜ ਕਰਦਾ ਆ। ਚੀਨ ਰਾਜ ਕਰਦਾ ਪਿਆ, ਚੰਗੇ ਹਥਿਆਰ ਨੇ ਤਾਂ ਰਾਜ ਕਰਦਾ ਆ। ਇੰਡੀਆ ਜਿੰਨਾ ਕੁ ਰਾਜ ਕਰਦਾ ਪਿਆ, ਆਪਣੇ ਹਥਿਆਰਾਂ ਦੇ ਸਿਰ ਤੇ ਕਰਦਾ ਪਿਆ ਆ। ਤੇ ਗੁਰੂ ਮਹਾਰਾਜ ਸਿੱਖ ਨੂੰ ਉਸ ਜ਼ਮਾਨੇ 'ਚ ਸ਼ਸਤਰ ਦੇ ਕੇ ਇਹ ਪਾਠ ਪੜ੍ਹਾ ਰਹੇ ਨੇ ਵੀ ਤੇਰਾ ਰਾਜ ਸਥਾਪ ਸਥਾਪਿਤ ਹੋਣਾ ਆ, ਪਰ ਰਾਜ ਤੇਰਾ ਰਵੇਗਾ ਤਾਂ ਜੇ ਸ਼ਸਤਰਧਾਰੀ ਰਵੇਗਾ। ਤੇ ਉਸ ਰਾਜ ਦੀਆਂ ਨਿਸ਼ਾਨੀਆਂ ਅੱਗੇ ਕੀ ਆਉਂਦੀਆਂ ਨੇ? ਇੱਕ ਨਾ ਗੁਰੂ ਮਹਾਰਾਜ ਦੇ ਗੁੱਟ ਦੇ ਉੱਤੇ ਬਾਜ ਰਹਿੰਦਾ ਹੈ। ਬਹੁਤੇ ਸਾਨੂੰ ਇੰਜ ਲੱਗਦਾ ਵੀ ਦਸਮ ਪਾਤਸ਼ਾਹ ਨੇ ਬਾਜ ਰੱਖਿਆ, ਪਰ ਜਿਹੜੇ ਇਤਿਹਾਸ ਦੇ ਜਾਣਕਾਰ ਨੇ ਉਹਨਾਂ ਨੂੰ ਪਤਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਵੀ ਬਾਜ ਸੀ। ਕੱਲਾ ਬਾਜਾਂ ਵਾਲਾ ਦਸਵਾਂ ਪਾਤਸ਼ਾਹ ਮਹਾਰਾਜ ਨਹੀਂ ਆ। ਬਾਜਾਂ ਦਾ ਜਿਹੜਾ ਕਨਸੈਪਟ ਸਾਡੇ ਵਿੱਚ ਆਇਆ, ਉਹ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਕੋਲ ਬਾਜ ਰੱਖਿਆ। ਹੁਣ ਬਾਜ ਕਾਹਦੇ ਲਈ ਆ? ਇੱਥੇ ਵੀ ਸਿੰਘ ਆਏ ਨੇ, ਇਹਨਾਂ ਦੇ ਵੀ ਗੁੱਟ ਤੇ ਬਾਜ ਆ। ਚਿੜੀ ਕਿਉਂ ਨਹੀਂ ਬਾਲ ਲਈ? ਕਬੂਤਰ ਕਿਉਂ ਨਹੀਂ ਬਾਲ ਲਿਆ? ਇੱਲ ਕਿਉਂ ਨਹੀਂ ਬਾਲ ਲਈ? ਬਾਜ ਹੀ ਕਿਉਂ ਬਾਲਿਆ? ਬਾਜ ਦਾ ਮਤਲਬ ਕੱਲਾ ਟੌਰ ਕੱਢਣਾ ਨਹੀਂਗਾ। ਸਿੱਖੀ ਦੇ ਵਿੱਚ ਹਰ ਚੀਜ਼ ਦਾ ਇੱਕ ਮਤਲਬ ਆ, ਤੇ ਇਹਨੂੰ ਕੱਲਾ ਟੌਰ ਤੱਕ ਨਾ ਰੱਖਿਆ ਕਰੋ ਵੀ ਸੋਹਣਾ ਲੱਗਦਾ ਇਸ ਕਰਕੇ ਰੱਖ ਲਿਆ। ਨਹੀਂ, ਸੋਹਣੇ ਵਾਲੀ ਗੱਲ ਬਾਅਦ ਦੀ ਆ। ਬਾਜ ਇਸ ਕਰਕੇ ਰੱਖਿਆ ਗਿਆ ਕਿ ਬਾਜ ਰਾਜ ਦੀ ਨਿਸ਼ਾਨੀ ਹੁੰਦੀ ਆ। ਉਹ ਕਿਵੇਂ ਹੁੰਦੀ ਆ? ਜਿਹੜੇ ਇਤਿਹਾਸ ਤੋਂ ਜਾਣੂ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਤੇ ਜਾਣਦੇ ਹੋਣਗੇ ਕਿ ਜਦੋਂ ਵੀ ਪੁਰਾਣੇ ਸਮਿਆਂ ਦੇ ਵਿੱਚ ਫੌਜਾਂ ਇੱਕ ਥਾਂ ਤੋਂ ਦੂਜੇ ਥਾਂ ਜਾਂਦੀਆਂ ਸੀ ਤੇ ਜਿਹੜਾ ਬਾਜ ਹੁੰਦਾ ਸੀ ਉਸ ਫੌਜ ਦਾ, ਉਹ ਸਿਰ ਤੇ ਉੱਡਦਾ ਹੁੰਦਾ ਸੀ, ਤੇ ਦੂਰ ਦਰਾਡੇ ਤੋਂ ਉੱਡਦਾ ਬਾਜ ਵੇਖ ਕੇ ਦੁਨੀਆ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਸੀ ਵੀ ਕਿਸੇ ਰਾਜੇ ਦੀ ਫੌਜ ਜਾਂਦੀ ਹੈ। ਜਿੰਨੇ ਪੁਰਾਣੇ ਰਾਜੇ ਮਹਾਰਾਜੇ ਰਹੇ ਨੇ, ਚਾਹੇ ਇਸ ਮੁਲਕ ਦੇ ਤੇ ਚਾਹੇ ਤੁਸੀਂ ਪੱਛਮ ਦਾ ਸਾਰਾ ਇਤਿਹਾਸ ਪੜ੍ਹ ਲਓ, ਉਹਨਾਂ ਕੋਲ ਬਾਜ ਰਿਹਾ ਆ। ਬਾਜ ਰਾਜ ਦੀ ਨਿਸ਼ਾਨੀ ਹੁੰਦਾ ਆ। ਤੇ ਉਹ ਫੌਜਾਂ ਜਿਹਦੇ ਕੋਲ ਹੁੰਦੀਆਂ ਸੀ, ਉਹ ਬਾਜ ਰੱਖਦਾ ਸੀ ਉੱਪਰ ਅਸਮਾਨ ਦੇ ਵਿੱਚ ਆਪਣਾ ਸੰਕੇਤ ਦੇਣ ਦੇ ਲਈ। ਇਹ ਬਾਜ ਟੌਰ ਵਾਸਤੇ ਨਹੀਂ ਰੱਖਿਆ ਜਾਂਦਾ। ਸੋ ਗੁਰੂ ਮਹਾਰਾਜ ਜਦੋਂ ਬਾਜ ਰੱਖ ਰਹੇ ਨੇ ਤੇ ਉਹ ਵੀ ਰਾਜ ਦੀ ਨਿਸ਼ਾਨੀ ਆ। ਹਰ ਥਾਂ ਤੇ ਉੱਤੇ ਜਿਹੜਾ ਦੁਨਿਆਵੀ ਰਾਜ ਆ, ਉਸ ਨੂੰ ਚੈਲੰਜ ਹੋ ਰਿਹਾ ਆ ਔਰ ਗੁਰੂ ਮਹਾਰਾਜ ਆਪਣਾ ਰਾਜ ਸਥਾਪਿਤ ਕਰਨ ਦੀ ਗੱਲ ਜਿਹੜੀ ਆ ਉਹ ਕਰਦੇ ਪਏ ਨੇ। ਹੁਣ ਉਹਦੇ ਵਿੱਚੋਂ ਇੱਕ ਗੱਲ ਆਉਂਦੀ ਸਾਡੇ ਇਤਿਹਾਸ ਦੇ ਵਿੱਚ, ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਿਹੜੀ ਪਹਿਲੀ ਜੰਗ ਲੜੀ ਹੈ ਸਾਡੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਉਹਦਾ ਕਾਰਨ ਕੀ ਬਣਿਆ? ਉਹਦਾ ਕਾਰਨ ਵੀ ਇੱਕ ਬਾਜ ਆ।
ਹੋਇਆ ਕੀ ਵੀ ਦੋਵੇਂ ਪਾਸਿਓਂ ਬਾਜ ਉੱਡੇ। ਉਧਰੋਂ ਜਿਹੜੀ ਸਮੇਂ ਦੀ ਸਰਕਾਰ ਸੀ ਉਹਨਾਂ ਦਾ ਬਾਜ ਉੱਡਿਆ, ਉਹ ਸ਼ਿਕਾਰ ਕਰਨ ਨਿਕਲੇ ਉਹਨਾਂ ਦੇ ਸਿਪਾਹੀ ਤੇ ਉਹਨਾਂ ਦੇ ਕੋਲ ਬਾਜ ਸੀ, ਉਹਨਾਂ ਦੇ ਬਾਜ ਦੀ ਉਡਾਰੀ ਮਾਰੀ ਤੇ ਥੱਲੇ ਸ਼ਿਕਾਰ ਕਰਦੇ ਆਉਂਦੇ ਸੀ। ਇਧਰੋਂ ਸਿੰਘ ਘੋੜਿਆਂ ਤੇ ਚੜੇ, ਇਹ ਵੀ ਸ਼ਿਕਾਰ ਕਰਨ ਨਿਕਲੇ ਤੇ ਇਹਨਾਂ ਦਾ ਵੀ ਬਾਜ ਉੱਡਦਾ ਸੀ। ਉਹ ਹੋਇਆ ਕਿ ਦੋਵੇਂ ਬਾਜ ਉੱਪਰ ਆਸਮਾਨ ਦੇ ਵਿੱਚ ਇੱਕ ਦੂਸਰੇ ਨਾਲ ਭਿੜ ਪਏ। ਜਦੋਂ ਦੋਵੇਂ ਬਾਜ ਉੱਪਰ ਆਪਸ 'ਚ ਲੜੇ ਇੱਕ ਦੂਸਰੇ ਦੇ ਨਾਲ, ਤੇ ਜਿਹੜਾ ਸਿੱਖਾਂ ਦਾ ਬਾਜ ਸੀ ਉਹਨੇ ਦੁਸ਼ਮਣ ਦਾ ਬਾਜ ਸੁੱਟ ਲਿਆ। ਜਦੋਂ ਬਾਜ ਲਿਆ ਕੇ ਥੱਲੇ ਜ਼ਮੀਨ ਤੇ ਸੁੱਟ ਲਿਆ ਤੇ ਦੋਵੇਂ ਪਾਸਿਓਂ ਸਿਪਾਹੀ ਆਏ ਨੇ, ਇਧਰੋਂ ਸਿੱਖ ਗਏ ਨੇ ਤੇ ਉਧਰੋਂ ਸਿਪਾਹੀ ਉਹਨਾਂ ਦੇ ਆਏ ਨੇ ਫੌਜ ਦੇ। ਉਹ ਜਦੋਂ ਆ ਕੇ ਆਹਮਣੇ ਸਾਹਮਣੇ ਖਲੋ ਗਏ ਆ ਤੇ ਸਿੰਘਾਂ ਦੇ ਕੋਲ ਦੋਵੇਂ ਬਾਜ ਨੇ। ਹੁਣ ਉਹਨਾਂ ਦਾ ਆਪਣਾ ਬਾਜ ਵੀ ਆ ਕਿਉਂਕਿ ਉਹਨੇ ਸੁੱਟਿਆ ਆ, ਤੇ ਹਕੂਮਤ ਦਾ ਬਾਜ ਵੀ ਆ। ਤੇ ਸਿਪਾਹੀ ਆ ਕੇ ਸਿੰਘਾਂ ਨੂੰ ਪਤਾ ਕੀ ਕਹਿੰਦੇ ਨੇ? ਕਹਿੰਦੇ ਵੀ ਸਿੰਘੋ ਗੱਲ ਏਦਾਂ ਆ ਵੀ ਤੁਸੀਂ ਸ਼ਿਕਾਰ ਨਹੀਂ ਕਰ ਸਕਦੇ, ਵੀ ਸ਼ਿਕਾਰ ਕਰਨ ਦੀ ਇਜਾਜ਼ਤ ਜਿਹਦਾ ਰਾਜ ਆ ਸਿਰਫ ਉਹਦੇ ਕੋਲ ਆ। ਇੱਥੇ ਵੀ ਤੁਸੀਂ ਗੱਲ ਨਾਲ ਦੀ ਨਾਲ ਢੁਕਾਈ ਚੱਲੋ ਵੀ ਇਜਾਜ਼ਤ ਸ਼ਿਕਾਰ ਕਰਨ ਦੀ ਕਿਹਦੇ ਕੋਲ ਆ? ਜਿਹਦਾ ਰਾਜ ਆ। ਤੇ ਗੁਰੂ ਮਹਾਰਾਜ ਆਪਣੇ ਸਿੰਘਾਂ ਨੂੰ ਕਹਿੰਦੇ ਨੇ ਵੀ ਸਿੰਘੋ ਸ਼ਿਕਾਰ ਤੇ ਨਿਕਲਾਂਗੇ, ਤੇ ਗੁਰੂ ਮਹਾਰਾਜ ਆਪ ਵੀ ਸ਼ਿਕਾਰ ਤੇ ਨਿਕਲਦੇ ਪਏ ਨੇ। ਉਹ ਕਹਿੰਦੇ ਪਹਿਲੀ ਤੁਹਾਡੀ ਇਹ ਗਲਤੀ ਵੀ ਤੁਸੀਂ ਸ਼ਿਕਾਰ ਕਰਨ ਨਿਕਲੇ ਹੋ, ਤੁਸੀਂ ਨਿਕਲ ਨਹੀਂ ਸਕਦੇ ਕਿਉਂਕਿ ਰਾਜ ਤੁਹਾਡਾ ਨਹੀਂਗਾ। ਦੂਜੀ ਗੱਲ ਉਹਨਾਂ ਨੇ ਕਹੀ ਵੀ ਤੁਸੀਂ ਘੋੜਿਆਂ ਤੇ ਚੜੇ ਫਿਰਦੇ ਹੋ, ਤੁਸੀਂ ਘੋੜਿਆਂ ਤੇ ਨਹੀਂ ਚੜ ਸਕਦੇ। ਹਰ ਚੀਜ਼ 'ਚ ਰਾਜ ਆ ਸਾਡੀ 'ਚ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਘੋੜਿਆਂ ਤੇ ਨਹੀਂ ਚੜ ਸਕਦੇ, ਇਹ ਵੀ ਰਾਜ ਵਾਲੇ ਚੜ ਸਕਦੇ ਨੇ, ਪਰ ਸਿੰਘ ਉਹਨਾਂ ਸਮਿਆਂ ਦੇ ਵਿੱਚ ਵੀ ਘੋੜਿਆਂ ਤੇ ਚੜੇ। ਤੀਜੀ ਉਹਨਾਂ ਨੇ ਇੱਕ ਗੱਲ ਕਹੀ, ਉਹ ਕਹਿੰਦੇ ਵੀ ਗੱਲ ਏਦਾਂ ਵੀ ਅਸੀਂ ਹੁਣ ਤੁਹਾਡਾ ਕੁਝ ਵੀ ਨਹੀਂ ਕਰਦੇ, ਅਸੀਂ ਤੁਹਾਡੀ ਸ਼ਿਕਾਇਤ ਨਹੀਂ ਲਾਉਂਦੇ ਜਾ ਕੇ ਬਾਦਸ਼ਾਹ ਦੇ ਕੋਲ, ਪਰ ਸਾਡਾ ਇੱਕ ਕੰਮ ਤੁਹਾਨੂੰ ਕਰਨਾ ਪੈਣਾ। ਉਹ ਕਹਿੰਦੇ ਦੱਸੋ। ਉਹ ਕਹਿੰਦੇ ਏਦਾਂ ਆ ਵੀ ਜਿਹੜਾ ਬਾਜ ਸਾਡਾ ਤੁਹਾਡੇ ਕੋਲ ਆ ਨਾ, ਇਹ ਬਾਜ ਸਾਨੂੰ ਮੋੜ ਦਿਓ। ਹੁਣ ਸਿਪਾਹੀ ਨੂੰ ਜੇ ਕੋਈ ਅੱਜ ਦਾ ਹੁੰਦਾ ਤੇ ਉਹਨੂੰ ਪੁੱਛਣਾ ਹੈ ਵੀ ਭਾਈ ਬਾਜ ਕਾਹਦੇ ਲਈ ਮੰਗਦਾ ਫਿਰਦਾ। ਉਹ ਭਰਾਵੋ ਬਾਜ ਕੱਲਾ ਪੰਛੀ ਨਹੀਂਗਾ, ਬਾਜ ਰਾਜ ਦੀ ਨਿਸ਼ਾਨੀ ਆ। ਤੇ ਉਹਨਾਂ ਨੂੰ ਪਤਾ ਹੈ ਜੇ ਅਸੀਂ ਆਪਣਾ ਬਾਜ ਹੀ ਛੱਡ ਗਏ ਤੇ ਜਾ ਕੇ ਦਰਬਾਰ 'ਚ ਮੂੰਹ ਕੀ ਵਿਖਾਲਣਾ ਹੈ ਵੀ ਤੁਹਾਡਾ ਰਾਜ ਕਿੱਥੇ ਚਲ ਗਿਆ, ਤੁਹਾਡਾ ਬਾਜ ਕਿੱਥੇ ਗਿਆ, ਜਿਹੜੀ ਨਿਸ਼ਾਨੀ ਹੈ। ਨਿਸ਼ਾਨੀਆਂ ਬੜੀਆਂ ਅਹਿਮ ਹੁੰਦੀਆਂ ਨੇ। ਤੇ ਉਹਨਾਂ ਨੇ ਕਿਹਾ ਵੀ ਬਾਜ ਦੇ ਦਿਓ ਤੇ ਅਸੀਂ ਤੁਹਾਡੀ ਕੋਈ ਸ਼ਿਕਾਇਤ ਨਹੀਂ ਲਾਉਂਦੇ ਤੇ ਸਾਡਾ ਇੱਥੋਂ ਹੀ ਝਗੜਾ ਰਫੂ ਚੱਕੂ ਖਤਮ। ਪਰ ਉਦੋਂ ਗੱਲ ਫਿਰ ਪਹੁੰਚੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ, ਕਿਉਂਕਿ ਸਿੱਖਾਂ ਦਾ ਹਰ ਫੈਸਲਾ ਗੁਰੂ ਨੇ ਕਰਨਾ ਹੈ। ਇੱਥੇ ਉਹ ਗੱਲ ਆ ਜਿਹੜੀ ਸਾਡੇ 'ਚ ਪ੍ਰਚਾਰੀ ਗਈ ਵੀ ਰਾਜ ਦੀ ਗੱਲ ਗੁਰੂ ਮਹਾਰਾਜ ਨੇ ਨਹੀਂ ਕੀਤੀ। ਇਹ ਸਾਡੇ ਇਤਿਹਾਸ 'ਚ ਅੰਕਿਤ ਆ। ਗੁਰੂ ਮਹਾਰਾਜ ਦੇ ਕੋਲੋਂ ਮਸਲਾ ਆਇਆ, ਸਿੰਘਾਂ ਨੇ ਕਿਹਾ ਵੀ ਸਿਪਾਹੀ ਕਹਿੰਦੇ ਨੇ ਸਾਡਾ ਬਾਜ ਸਾਨੂੰ ਮੋੜ ਦਿਓ। ਜਿਹੜੇ ਸ਼ਬਦ ਗੁਰੂ ਮਹਾਰਾਜ ਨੇ ਉਦੋਂ ਵਰਤੇ ਕਾਵਿ ਰੂਪ ਦੇ ਵਿੱਚ ਸਾਡੇ ਇਤਿਹਾਸ 'ਚ ਅੰਕਿਤ ਨੇ। ਉਹ ਇਹ ਕਿਹਾ ਗਿਆ, ਤਿੰਨ ਤੇ ਬਾਜ ਨਹੀਂ ਅਬ ਦੇਣਾ। ਗੁਰੂ ਮਹਾਰਾਜ ਕਹਿ ਰਹੇ ਨੇ ਸਿੰਘਾਂ ਨੂੰ ਵੀ ਇਹਨਾਂ ਨੂੰ ਹੁਣ ਬਾਜ ਨਹੀਂ ਦੇਣਾ। ਅਸ਼ਾਂ ਦੇ ਅੱਗੇ ਕਰਨਾ ਕੀ ਆ? ਰਾਜ ਤਾਜ ਤਿੰਨ ਤੇ ਸਭ ਲੈਣਾ। ਆਂਦੇ ਬਾਜ ਦੀ ਗੱਲ ਕਰਦੇ ਨੇ, ਅਸੀਂ ਇਹਨਾਂ ਦੇ ਕੋਲੋਂ ਰਾਜ ਵੀ ਲੈਣਾ ਤੇ ਇਹਨਾਂ ਦਾ ਤਾਜ ਵੀ ਲੈਣਾ। ਇਹ ਗੱਲ ਗੁਰੂ ਮਹਾਰਾਜ ਕਰ ਰਹੇ ਨੇ। ਤੇ ਜਿਹੜੀ ਇਹ ਕਹੇ ਤੇ ਜੀ ਅੱਜ ਹੀ ਨਵੀਂ ਖਾਲਿਸਤਾਨ ਦੀ ਗੱਲ ਉੱਠੀ ਹੈ, ਇਹ ਬਿਲਕੁਲ ਝੂਠ ਹੈ। ਬੇਸ਼ੱਕ ਉਦੋਂ ਉਸ ਦਾ ਨਾਮ ਕੁਝ ਵੀ ਹੋਵੇ, ਉਹਨੂੰ ਸਿੱਖ ਰਾਜ ਕਹਿ ਲਓ, ਸਰਕਾਰੇ ਖਾਲਸਾ ਕਹਿ ਲਓ, ਜੋ ਨਾਮ ਕਹਿਣਾ ਕਹਿ ਲਓ, ਚਾਹੇ ਅੱਜ ਦੇ ਸਮੇਂ ਦੇ ਵਿੱਚ ਖਾਲਿਸਤਾਨ ਕਹਿ ਲਓ, ਮਤਲਬ ਇੱਕੋ ਹੀ ਆ। ਕਿਸੇ ਨੂੰ ਤੁਸੀਂ ਹਿੰਦੁਸਤਾਨ ਕਹਿ ਲਓ, ਕਿਸੇ ਨੂੰ ਇੰਡੀਆ ਕਹਿ ਲਓ, ਕਿਸੇ ਨੂੰ ਭਾਰਤ ਕਹਿ ਲਓ, ਦੇਸ਼ ਤੇ ਉਹ ਰਹਿ ਰਿਹਾ ਨਾ।
ਇਦਾਂ ਹੀ ਇਹ ਤਿੰਨੇ ਚੌਵੇਂ ਨਾਮ ਸਾਡੇ, ਉਹਦੀ ਭਾਵਨਾ ਇੱਕ ਹੀ ਆ। ਸੋ ਖਾਲਿਸਤਾਨ ਦੀ ਗੱਲ, ਆਪਣੇ ਰਾਜ ਦੀ ਗੱਲ ਗੁਰੂ ਮਹਾਰਾਜ ਦੇ ਕਾਲ ਤੋਂ ਸਾਡੇ ਨਾਲ ਤੁਰਦੀ ਆ ਰਹੀ। ਖੈਰ, ਜੇ ਮੈਂ ਇਹਨੂੰ ਸਾਰੀ ਗੱਲ ਨੂੰ ਇਤਿਹਾਸ ਦੇ ਵਿੱਚ ਜਾਣ ਲੱਗਾ ਤਾਂ ਲੰਬਾ ਸਮਾਂ ਹੋ ਜਾਏਗਾ, ਪਰ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਿਹੜਾ ਸਾਡਾ ਗੁਰਦੁਆਰੇ ਸਾਹਿਬਾਨ ਨੇ, ਜਦੋਂ ਗੁਰੂ ਮਹਾਰਾਜ ਨੇ ਆਪ ਪ੍ਰਗਟ ਕੀਤੇ ਨੇ ਤੇ ਇਹਨਾਂ ਦੇ ਵਿੱਚ ਸ਼ਸਤਰਾਂ ਦੀ ਹੁਕਮ ਗੁਰੂ ਮਹਾਰਾਜ ਨੇ ਆਪ ਕੀਤੇ ਨੇ, ਤੇ ਜੇ ਅੱਜ ਕਿਸੇ ਨੂੰ ਸ਼ਸਤਰ ਚੁੱਕਣੇ ਭਾਰੇ ਲੱਗਦੇ ਨੇ ਤੇ ਉਹਨੂੰ ਇਹ ਲੱਗਦਾ ਹੈ ਵੀ ਨਹੀਂ, ਸ਼ਸਤਰ ਗੁਰੂ ਘਰ 'ਚ ਆਉਣੇ ਨਹੀਂ ਚਾਹੀਦੇ, ਉਹ ਅਸਲ 'ਚ ਸਿੱਖੀ ਨੂੰ ਪੂਰੀ ਤਰ੍ਹਾਂ ਸਮਝਿਆ ਨਹੀਂ। ਫਿਰ ਸਿੱਖੀ ਦਾ ਸਿਧਾਂਤ ਬੜੀਆਂ ਚੀਜ਼ਾਂ ਦਾ ਸੁਮੇਲ ਆ। ਇੱਥੇ ਭਗਤੀ ਦੇ ਨਾਲ ਸ਼ਕਤੀ ਆ, ਇੱਥੇ ਧਰਮ ਦੇ ਨਾਲ ਰਾਜਨੀਤੀ ਆ। ਇੱਥੇ ਉਹ ਚੀਜ਼ਾਂ ਗੁਰੂ ਮਹਾਰਾਜ ਨੇ ਇਕੱਠੀਆਂ ਕੀਤੀਆਂ ਜਿਹਨੂੰ ਦੁਨੀਆ ਸੋਚ ਹੀ ਨਹੀਂ ਸਕਦੀ। ਇੱਥੇ ਤੇ ਸ਼ੇਰ ਤੇ ਬੱਕਰੀ ਇਕੱਠੇ ਰਹੇ ਨੇ। ਇੱਥੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋ ਰਿਹਾ, ਮਿੱਠਾ ਆ, ਪਰ ਤਿਆਰ ਕਾਹਦੇ ਨਾਲ ਹੋ ਰਿਹਾ? ਜਿਹੜਾ ਵਿੱਚ ਖੰਡਾ ਤਿੱਖਾ ਫਿਰਦਾ ਪਿਆ। ਦੋਵਾਂ 'ਚ ਵੇਖੋ ਤੁਸੀਂ ਜ਼ਮੀਨ ਅਸਮਾਨ ਦਾ ਫਰਕ ਆ। ਮਿਠਾਸ ਦੇ ਵਿੱਚ ਤੇ ਖੰਡੇ ਦੀ ਧਾਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ, ਪਰ ਗੁਰੂ ਮਹਾਰਾਜ ਨੇ ਸੁਮੇਲ ਕੀਤਾ ਆ, ਸੰਤ ਤੇ ਸਿਪਾਹੀ ਬਣਾਇਆ ਆ। ਸੋ ਹਰ ਚੀਜ਼ ਦਾ ਸੁਮੇਲ ਆ। ਇਸੇ ਤਰੀਕੇ ਨਾਲ ਸਾਡੇ ਇੱਥੇ ਭਗਤੀ ਦੇ ਨਾਲ, ਧਰਮ ਦੇ ਨਾਲ ਨਾਲ ਰਾਜ ਦੀ ਗੱਲ ਬਰਾਬਰ ਤੇ ਚੱਲਦੀ ਹੈ, ਤੇ ਅਸੀਂ ਉਸ ਰਾਜ ਨੂੰ ਸਥਾਪਿਤ ਕਰਨ ਦੇ ਲਈ ਸ਼ਹਾਦਤਾਂ ਦਿੰਦੇ ਰਹੇ ਹਾਂ, ਦੁਸ਼ਮਣ ਦਾ ਖੂਨ ਡੋਲਦੇ ਰਹੇ ਹਾਂ, ਤੇ ਅੱਗੇ ਵੀ ਇਹ ਐਵੇਂ ਹੀ ਹੁੰਦਾ ਰਹਿਣਾ ਆ। ਇਹ ਨਾ ਮੇਰੇ ਕਿਹਾ ਰੁਕਣਾ ਤੇ ਨਾ ਤੁਹਾਡੇ ਕਿਸੇ ਦੇ ਕਹਿਣ ਨਾਲ ਰੁਕਣਾ, ਕਿਉਂਕਿ ਇਹ ਹੁਕਮ ਇਲਾਹੀ ਆ, ਇਹ ਹੁਕਮ ਅਕਾਲ ਦਾ ਖੁਦ ਦਾ ਆ, ਤੇ ਇਸ ਕਰਕੇ ਇਸ ਧਰਤੀ ਤੇ ਰਾਜ Khalse ਨੇ ਕੀਤਾ ਆ ਤੇ ਕਰਨਾ ਆ। ਤੇ ਉਹਦੇ ਸਿਪਾਹੀ ਸਮੇਂ-ਸਮੇਂ ਤੇ ਪ੍ਰਗਟ ਹੁੰਦੇ ਰਹੇ ਨੇ, ਉਹਦੇ ਜਰਨੈਲ ਸਮੇਂ-ਸਮੇਂ ਤੇ ਪ੍ਰਗਟ ਹੁੰਦੇ ਰਹੇ ਨੇ, ਤੇ ਉਹਨਾਂ ਜਰਨੈਲਾਂ ਦੇ ਵਿੱਚੋਂ ਇੱਕ ਜਰਨੈਲ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ। ਇਹ ਉਸੇ ਜਰਨੈਲਾਂ ਦੀ ਲੜੀ 'ਚ ਨੇ ਜਿਹੜੇ ਰਾਜ ਨੂੰ ਸਥਾਪਿਤ ਕਰਨ ਦੀ ਗੱਲ ਕਰਦੇ ਨੇ। ਪਰ ਫਿਰ ਸੰਤਾਂ ਦੇ ਮੂੰਹ ਦੇ ਵਿੱਚ ਇੱਕ ਗੱਲ ਪਾਈ ਜਾਂਦੀ ਸਾਡੇ ਬੰਦਿਆਂ ਵੱਲੋਂ, ਜੇ ਸੰਤਾਂ ਨੇ ਤਾਂ ਕਦੀ ਖਾਲਿਸਤਾਨ ਮੰਗਿਆ ਨਹੀਂ। ਇਹ ਵੀ ਗੱਲ ਸੁੱਟ ਦਿੱਤੀ ਜਾਂਦੀ ਫਿਰ ਨਾਲ ਦੀ ਨਾਲ ਹੀ ਵੀ ਨਹੀਂ ਜੀ, ਸੰਤਾਂ ਨੇ ਤੇ ਵੇਖੋ ਜੀ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਰੱਖੀਆਂ ਸੀ, ਉਹਨਾਂ ਨੇ ਤਾਂ ਰਾਜ ਦੀ ਗੱਲ ਕੀਤੀ ਨਹੀਂ, ਉਹਨਾਂ ਨੇ ਖਾਲਿਸਤਾਨ ਦੀ ਗੱਲ ਕੀਤੀ ਨਹੀਂ, ਇਸ ਕਰਕੇ ਜੀ ਉਹਨਾਂ ਦੇ ਨਾਂ ਦੇ ਨਾਲ ਖਾਲਿਸਤਾਨ ਨਾ ਜੋੜਿਆ ਕਰੋ। ਯਾਰ, ਜੇ ਤੁਹਾਨੂੰ ਸਾਰਾ ਕੁਝ ਸੰਤਾਂ ਦਾ ਸੁਣ ਗਿਆ ਵੀ ਉਹਨਾਂ ਨੇ ਕਿੱਥੇ ਕਿੱਥੇ ਖਾਲਿਸਤਾਨ ਨਹੀਂ ਕਿਹਾ, ਤੇ ਤੁਹਾਨੂੰ ਇਹ ਮੋਟਾ ਸ਼ਬਦ ਨਹੀਂ ਸੁਣਿਆ ਜਦੋਂ ਉਹਨਾਂ ਕਹਿ ਤਾ ਕਿ ਦਰਬਾਰ ਸਾਹਿਬ ਤੇ ਜਿੱਦਣ ਹਮਲਾ ਹੋਇਆ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ? ਫਿਰ ਹੁਣ ਕੀ ਰਹਿ ਗਿਆ ਅੱਗੇ? ਜੇ ਬਾਕੀ ਸਾਰੀਆਂ ਗੱਲਾਂ ਸੰਤਾਂ ਦੀ ਮੰਨਣ ਨੂੰ ਤਿਆਰ ਹੋ, ਧਰਮ ਯੁੱਧ ਮੋਰਚੇ ਦੀਆਂ ਮੰਗਾਂ ਦੀ ਗੱਲ ਕਰਨ ਨੂੰ ਤਿਆਰ ਹੋ, ਉਹਨਾਂ ਦੇ ਸਪੀਚਾਂ ਨੂੰ ਸੁਣਨ ਲਈ ਤਿਆਰ ਹੋ, ਤੇ ਇਹ ਕਹਿਣ ਨੂੰ ਤਿਆਰ ਹੋ ਵੀ ਉਹਨਾਂ ਸਾਰੀ ਉਮਰ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਤੇ ਫਿਰ ਇਹ ਸ਼ਬਦ ਨਹੀਂ ਤੁਹਾਡੇ ਅੰਦਰ ਉਤਰਦਾ ਵੀ ਉਹਨਾਂ ਨੇ ਇਹ ਵੀ ਤਾਂ ਕਹਿਤਾ ਸੀ ਨਾ ਵੀ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਦਣ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ ਤੇ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ। ਤੇ ਤੁਸੀਂ ਇਹ ਸੋਚ ਕੇ ਵੇਖੋ ਵੀ ਜੇ ਸੰਤ ਜਰਨੈਲ ਸਿੰਘ ਦੇ ਸਮੇਂ ਉਹਨਾਂ ਦੇ ਸਰੀਰਕ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਇੰਡੀਆ ਨੇ ਹਮਲਾ ਕੀਤਾ ਹੁੰਦਾ, ਜੇ ਦਿੱਲੀ ਦੇ ਵਿੱਚ ਸਾਡਾ ਦਸ ਹਜ਼ਾਰ ਸਿੱਖ ਸ਼ਹੀਦ ਕੀਤਾ ਗਿਆ ਹੁੰਦਾ, ਮਾਰਿਆ ਗਿਆ ਹੁੰਦਾ, ਜੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ ਹੁੰਦੀ, ਜੇ ਉਹਨਾਂ ਦੇ ਹੁੰਦਿਆਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੁੰਦੀ, ਤੇ ਉਸ ਜਰਨੈਲ ਨੇ ਮੰਜੀ ਸਾਹਿਬ ਦੀਵਾਨ ਹਾਲ ਚੋਂ ਗਰਜ ਕੇ ਕਿਹਾ ਕਰਨਾ ਸੀ ਵੀ ਸਿੱਖੋ, ਸਾਡਾ ਖਾਲਿਸਤਾਨ ਤੋਂ ਬਿਨਾਂ ਨਹੀਂ ਸਰਨਾ ਤੇ ਸਾਨੂੰ ਖਾਲਿਸਤਾਨ ਲੈਣਾ ਪੈਣਾ।
ਸੋ ਉਹਨਾਂ ਦੀ ਪਰਸਨੈਲਿਟੀ ਨੂੰ ਐਵੇਂ ਨੀਵਾਂ ਨਾ ਸੁੱਟਿਆ ਕਰੋ ਜੀ। ਉਹਨਾਂ ਨੇ ਇਹ ਇਹ ਸਾਡੇ ਅਸੀਂ ਨਾ ਅਸਲ 'ਚ ਸਮੱਸਿਆ ਇਹ ਆ ਵੀ ਅਸੀਂ ਖਾਲਿਸਤਾਨ ਦੇ ਰਾਹ ਨਹੀਂ ਤੁਰਨਾ ਚਾਹੁੰਦੇ, ਇਸ ਕਰਕੇ ਬਹਾਨੇ ਭਾਲਦੇ ਵੀ ਕਿਤੋਂ ਕਿਤੇ ਬਹਾਨਾ ਮਿਲ ਜੇ ਖਾਲਿਸਤਾਨ ਤੋਂ ਭੱਜਣ ਦਾ, ਇਸ ਕਰਕੇ ਭੱਜ ਲਓ ਜੀ। ਕਦੀ ਗੁਰੂ ਮਹਾਰਾਜ ਦੇ ਨਾਲ ਜੋੜ ਕੇ ਭੱਜ ਲਏ, ਕਦੀ ਸੰਤਾਂ ਦੇ ਨਾਲ ਜੋੜ ਕੇ ਭੱਜ ਲਏ, ਪਰ ਐਵੇਂ ਭੱਜਿਆ ਸਾਡਾ ਮਸਲਾ ਹੱਲ ਨਹੀਂ ਹੋਣਾ। ਸੋ ਖੈਰ, ਗੱਲ ਤੁਰੀ ਸੀ ਉਸ ਗੱਲ ਤੋਂ ਵੀ ਪਹਿਲੇ ਬੰਦੇ ਜਿਹੜੇ ਇਹ ਸੋਚਦੇ ਨੇ ਵੀ ਤੁਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਰਾਜ ਦੀ ਗੱਲ ਨਾ ਕਰੋ, ਹਥਿਆਰਾਂ ਦੀ ਗੱਲ ਨਾ ਕਰੋ, ਉਹ ਇਸ ਹਮਲੇ ਨੂੰ ਜਾਇਜ਼ ਠਹਿਰਾਉਣਗੇ। ਪਰ ਇਹ ਲੰਮੀ ਵਾਰਤਾ ਮੈਂ ਤੁਹਾਡੇ ਨਾਲ ਸਿਰਫ ਇਸ ਕਰਕੇ ਕੀਤੀ ਆ ਵੀ ਉਹਨਾਂ ਬੰਦਿਆਂ ਦੀ ਸੋਚ ਸਾਡੇ ਗੁਰ ਸਿਧਾਂਤ ਦੇ ਨਾਲ ਮੇਲ ਨਹੀਂ ਖਾਂਦੀ। ਅਸੀਂ ਇਹ ਨਹੀਂ ਸੋਚਣਾ ਕਿ ਬੰਦਾ ਕੀ ਸੋਚਦਾ ਆ, ਅਸੀਂ ਇਹ ਵੇਖਣਾ ਕਿ ਗੁਰੂ ਨੇ ਸਾਨੂੰ ਸਿਧਾਂਤ ਕੀ ਦਿੱਤਾ ਆ, ਤੇ ਗੁਰੂ ਨੇ ਜੋ ਸਿਧਾਂਤ ਦਿੱਤਾ ਉਹਦੇ ਮੁਤਾਬਕ ਸੰਤ ਜਰਨੈਲ ਸਿੰਘ ਦਾ ਤਖਤ ਦੇ ਉੱਤੇ ਜਾਣਾ ਬਿਲਕੁਲ ਜਾਇਜ਼ ਹੈ, ਕੋਈ ਗਲਤ ਨਹੀਂਗਾ। ਸਗੋਂ ਸਿੱਖਾਂ ਦੇ ਵਿੱਚੋਂ ਸਭ ਤੋਂ ਚੰਗਾ ਹੁਕਮ ਹੀ ਉਹਨਾਂ ਨੇ ਮੰਨਿਆ ਗੁਰੂ ਦਾ ਵੀ ਜੇ ਤਖਤ ਤੇ ਆਵੇਂ ਤਾਂ ਸ਼ਸਤਰਧਾਰੀ ਹੋ ਕੇ ਆਵੀਂ, ਤੇ ਉਹ ਹੋ ਕੇ ਗਏ ਨੇ। ਸਾਡੇ ਵਾਂਗੂ ਅੱਜ ਸਰਾਂ ਤੇ ਰੁਮਾਲ ਬੰਨ੍ਹ ਕੇ ਨਹੀਂ ਗਏ ਵੀ ਅਸੀਂ ਜਾ ਰਹੇ ਤਖਤ ਦੇ ਉੱਤੇ ਹੋਈਏ ਤੇ ਸਰਾਂ ਤੇ ਸਾਡੇ ਰੁਮਾਲ ਬੱਝਾ ਹੋਵੇ, ਗੁਰੂ ਮਹਾਰਾਜ ਤੇ ਕੀ ਸੋਚਦੇ ਹੋਣਗੇ ਸਾਡੇ ਬਾਰੇ ਵੀ ਮੈਂ ਸਿੱਖਾਂ ਤੈਨੂੰ ਐਵੇਂ ਹੁਕਮ ਕੀਤਾ ਸੀ। ਸਗੋਂ ਗੁਰੂ ਦਾ ਸਭ ਤੋਂ ਪਿਆਰਾ ਸਿੱਖ ਹੀ ਉਹ ਬਣਦਾ ਹੈ ਗੁਰੂ ਮਹਾਰਾਜ ਦੇ ਸਾਹਮਣੇ ਜਿਹੜਾ ਉਹਨਾਂ ਦਾ ਹੁਕਮ ਮੰਨੇ, ਤੇ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਗੁਰੂ ਦਾ ਹੁਕਮ ਮੰਨਿਆ ਆ। ਇਹ ਨਾ ਕਹੋ ਵੀ ਐਸਐਸਪੀ ਕੀ ਸੋਚਦਾ, ਡੀਸੀ ਕੀ ਸੋਚਦਾ ਜਾਂ ਭਾਰਤੀ ਫੌਜ ਦਾ ਜਨਰਲ ਕੀ ਸੋਚਦਾ, ਉਹ ਜੋ ਮਰਜ਼ੀ ਸੋਚਦੇ ਰਹਿਣ, ਸਾਡੇ ਲਈ ਉਹ ਮਿੱਟੀ ਨੇ, ਸਾਡੇ ਲਈ ਹੁਕਮ ਅਖੀਰੀ ਗੁਰੂ ਦਾ ਹੈ। ਸੋ ਜਦੋਂ ਇਸ ਐਂਗਲ ਤੋਂ ਖਲੋ ਕੇ ਵੇਖੋਗੇ ਸਿੱਖੀ ਦੇ ਤੋਂ, ਫਿਰ ਸੰਤ ਜਰਨੈਲ ਸਿੰਘ ਦਾ ਉੱਥੇ ਜਾਣਾ ਬਿਲਕੁਲ ਜਾਇਜ਼ ਦਿਖੇਗਾ। ਦੂਸਰੀ ਚੀਜ਼ ਇਹਦੇ ਨਾਲ ਹੀ ਮੈਂ ਜੋੜਦਾ, ਅਕਾਲ ਤਖਤ ਸਾਹਿਬ ਤੇ ਕਦੇ ਦਰਸ਼ਨ ਕਰਨ ਜਾਓ।